जो हमसे टकराएगा, जो हमसे टकराएगा, धक्केशाही नहीं चलेगी, धक्केशाही नहीं चलेगी। ਵਿੱਕੀ ਰਾਣਾ ਗੁੰਡਾਗਰਦੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ।
ਵਿੱਕੀ ਰਾਣਾ ਵਾ, ਜਿਹੜੀ ਪਾਰਟੀ ਭਾਰਤੀ ਜਨਤਾ ਪਾਰਟੀ ਤੋਂ ਮੈਂ ਸੰਬੰਧਿਤ ਹਾਂ, ਉਸੇ ਪਾਰਟੀ ਤੋਂ ਉਹ ਵੀ ਆ। ਇਹ ਭਾਰਤੀ ਜਨਤਾ ਪਾਰਟੀ ਦੀ ਸੋਚ ਨਹੀਂ ਹੈਗੀ, ਇਹ ਉਹਦੀ ਨਿੱਜੀ ਸੋਚ ਆ, ਜਿਹੜੇ ਉਹਨੇ ਜਾਤੀ ਸੂਚਕ ਸ਼ਬਦ ਇਸਤੇਮਾਲ ਕੀਤੇ ਆ।
ਧੱਕੇਸ਼ਾਹੀ, ਧੱਕੇਸ਼ਾਹੀ, ਮੁਲਾਜ਼ਮ ਏਕਤਾ, ਮੁਲਾਜ਼ਮ ਏਕਤਾ, ਮੁਲਾਜ਼ਮ ਏਕਤਾ।
ਮੇਰੇ ਮਹੱਲੇ ਨੂੰ ਕਿਸੇ ਨੂੰ ਵੀ ਪੁੱਛ ਲਓ ਕਿ ਅਸੀਂ ਗਲਤ ਆ, ਅਸੀਂ ਗਲਤ ਬੋਲਦੇ।
ਮਾਤਾ ਜੀ ਵੀ ਕਹਿ ਰਹੇ। ਮਾਤਾ ਜੀ, ਕਿੰਨੇ ਸਾਲ ਤੋਂ ਰਹਿ ਰਹੇ ਹੋ ਇੱਥੇ?
ਅਸੀਂ ਤਾਂ ਰਹਿ ਰਹੇ 35 ਸਾਲ ਤੋਂ। ਅਸੀਂ ਕਦੀ ਕਿਸੇ ਨਾਲ ਲੜਦੇ ਨਹੀਂ ਦੇਖੇ। ਬਹੁਤ ਵਧੀਆ ਬੰਦੇ, ਬਹੁਤ ਬਹੁਤ ਵਧੀਆ, ਇੰਨਾ ਵਧੀਆ। ਇਹਨਾਂ ਮੋਹਰੇ ਕੋਈ ਕੂੜਾ ਕਰ ਦੇਵੇ, ਝਾੜੂ ਮਾਰ ਦੇਵੇ, ਇਹ ਕਦੀ ਨਹੀਂ ਲੜਦੇ। ਬਹੁਤ ਵਧੀਆ।
ਸੋਸ਼ਲੀ ਸੇਵਾ ਕਰਨ ਵਾਲਾ ਪਰਿਵਾਰ।
ਹਾਂਜੀ, ਬਹੁਤ ਜ਼ਿਆਦਾ ਸੇਵਾ ਕਰਦੇ ਬਹੁਤ।
ਕਈ ਜਿਹੜੇ ਐਸੇ ਸਰਕਾਰੀ ਮੁਲਾਜ਼ਮ ਨੇ, ਉਹ ਵੱਡੇ ਵੱਡੇ ਅਫਸਰਾਂ ਦੇ ਘਰਾਂ ਦੇ ਵਿੱਚ 20 20, 25 25 ਜਾਣੇ ਜਿਹੜੇ ਨੇ ਉਹ ਕੰਮ ਕਰ ਰਹੇ ਨੇ। ਇਹ ਵੀ ਇੱਕ ਤਰ੍ਹਾਂ ਦਾ ਸ਼ੋਸ਼ਣ ਨਹੀਂ?
ਸਾਡਾ ਜਿਹੜਾ ਸਮਾਜ ਨਾ, ਉਹ ਲਤਾੜਿਆ ਹੋਇਆ ਵਾ। ਇਹਨਾਂ ਕੋ ਰੁਜ਼ਗਾਰ ਦਾ ਸਾਧਨ ਜਿਹੜਾ ਹੈਗਾ ਵਾ, ਇਹ ਅਸੀਂ, ਮੈਂ ਖੁਦ ਕਿੰਨੀ ਵਾਰੀ ਪਹਿਲਾਂ ਵੀ ਕਹਿ ਚੁੱਕਾ, ਜਿੱਦਣ ਅਸੀਂ ਸੰਪੰਨ ਹੋ ਜਾਂਗੇ, ਅਸੀਂ ਝਾੜੂ ਦਾ ਕੀਤਾ ਛੱਡ ਦਾਂਗੇ। ਕਿ ਜਿੰਨੇ ਵੀ ਆ, ਹੁਣ ਤੁਸੀਂ ਤਿੰਨ ਚਾਰ ਲੰਬੜਦਾਰ ਸਸਪੈਂਡ ਕੀਤੇ ਆ, ਉਹਦੇ ਵਿੱਚ ਸੈਂਟਰੀ ਇੰਸਪੈਕਟਰ ਕਿਉਂ ਨਹੀਂ ਸਸਪੈਂਡ ਹੁੰਦੇ? ਸੀਐਸਓ ਕਿਉਂ ਨਹੀਂ ਸਸਪੈਂਡ ਹੁੰਦੇ? ਚੀਫ ਸੈਂਟਰੀ ਇੰਸਪੈਕਟਰ ਕਿਉਂ ਨਹੀਂ ਸਸਪੈਂਡ ਹੁੰਦੇ? ਇਹ ਕਾਰਵਾਈ ਇੱਕ ਤਰਫਾ ਜਿਹੜੀ ਗਾਜ ਵਾ, ਪਾਣੀ ਉਹ ਨੀਵੇਂ ਪਾਸੇ ਕਿਉਂ ਆਉਂਦਾ ਵਾ? ਹਲੇ ਸਾਡਾ ਸਮਾਜ ਆਰਥਿਕ ਤੌਰ ਤੇ ਸੰਪੰਨ ਹੀ ਨਹੀਂ ਹੈਗਾ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਇੱਕ ਉੱਥੇ ਇਹ ਸ਼ੋਸ਼ਣ ਕੀਤਾ ਜਾਂਦਾ ਕੌਂਸਲਰਾਂ ਵੱਲੋਂ ਜਾਂ ਕਿਸੇ ਦੂਜੇ ਤੀਜੇ ਵੱਲੋਂ, ਇਹ ਮਜਬੂਰਨ ਵਿਚਾਰੇ ਉਹਨਾਂ ਦੇ ਘਰਾਂ 'ਚ ਕੰਮ ਕਰਦੇ ਆ। ਨਹੀਂ ਤਾਂ ਐਂਡ ਕੀ ਹੋਣਾ ਵਾ? ਇਹਨਾਂ ਦੀ ਗੈਰ ਹਾਜ਼ਰੀ ਲੱਗਣੀ ਆ, ਤਿੰਨ ਗੈਰ ਹਾਜ਼ਰੀਆਂ ਤੋਂ ਬਾਅਦ ਸਸਪੈਂਡ ਹੋ ਜਾਣਾ ਵਾ। ਫਿਰ ਇਹ ਕਿਸੇ ਸਮਾਜ ਦੇ ਆਗੂ ਦੇ ਕੋਲ ਚੌਂਕੀਆਂ ਭਰਨਗੇ।
ਸੋ ਲੁਧਿਆਣਾ ਵਿਖੇ ਮੌਜੂਦ ਆ, ਲੁਧਿਆਣਾ ਸੁਭਾਸ਼ ਨਗਰ ਦੇ ਨੇੜੇ ਇਹ ਏਰੀਆ ਜਿਹੜਾ ਪਾਇਆ ਜਾਂਦਾ, ਉੱਥੇ ਸਫਾਈ ਸੇਵਕ ਜਿਹੜੇ ਨੇ ਉਹਨਾਂ ਨੇ ਇੱਕ ਤਰ੍ਹਾਂ ਦਾ ਧਰਨਾ ਲਗਾਇਆ ਹੋਇਆ ਔਰ ਕਿਹਾ ਜਾ ਰਿਹਾ ਵੀ ਸਾਨੂੰ ਜਿਹੜਾ ਹੈ ਸਰਕਾਰੀ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਔਰ ਸਾਨੂੰ ਜਿਹੜੇ ਨੇ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ ਨੇ। ਔਰ ਪਿੱਛੇ ਤਸਵੀਰਾਂ 'ਚ ਤੁਹਾਨੂੰ ਦਿਖਾਇਆ ਗਿਆ ਵੀ ਇੱਕ ਤਰ੍ਹਾਂ ਦਾ ਕੂੜਾ ਜਿਹੜਾ ਹੈ ਉਹ ਸੜਕ ਦੇ ਉੱਤੇ ਸੁੱਟ ਕੇ ਸੜਕ ਨੂੰ ਵੀ ਬਲੌਕ ਕਰ ਦਿੱਤਾ ਗਿਆ। ਸੋ ਮੌਕੇ ਤੇ ਵਿਪਨ ਕਲਿਆਣ ਜੀ ਆਏ ਨੇ। ਇਹ ਕਲਿਆਣ ਸਾਹਿਬ, ਕੀ ਮਸਲਾ ਕੀ ਹੈ ਵੀ ਕਿਉਂ ਨੌਬਤ ਕਿਉਂ ਪੈ ਗਈ ਵੀ ਧਰਨਾ ਲੱਗ ਗਿਆ?
ਸਾਡੇ ਸਮਾਜ ਦਾ ਪਿਛਲੇ ਦਿਨੀ ਲੰਬੇ ਸਮੇਂ ਤੋਂ, ਅੱਜ ਤੋਂ 15-20 ਦਿਨ ਹੋ ਗਏ ਹੈ, ਲਗਾਤਾਰ ਜਿਹੜਾ ਸ਼ੋਸ਼ਣ ਹੋ ਰਿਹਾ ਵਾ, ਉਹ ਚਾਹੇ ਕੂੜੇ ਨੂੰ ਲੈ ਕੇ ਕਦੀ ਸੁਭਾਸ਼ ਨਗਰ ਦੀ ਨਹੀਂ ਜਾਂ ਇੱਕ ਏਰੀਏ ਦੀ ਨਹੀਂ ਪ੍ਰੋਬਲਮ ਹੈ, ਕੂੜੇ ਦੀ ਪੂਰੇ ਲੁਧਿਆਣੇ ਦੀ ਪ੍ਰੋਬਲਮ ਹੈ। ਜਿਹੜਾ ਕੂੜੇ ਦੇ ਪੁਆਇੰਟ ਹੈ ਸੁੱਟਣ ਵਾਲੇ, ਉਹ ਕੰਪੈਕਟਰ ਸਿਸਟਮ ਨਗਰ ਨਿਗਮ ਕਾਰਪੋਰੇਸ਼ਨ ਦਾ ਬਿਲਕੁਲ ਫੇਲ ਹੈ। ਉਹਦੇ ਕਰਕੇ ਜਿਹੜੀ ਕੂੜੇ ਦੀ ਪ੍ਰੋਬਲਮ ਆ ਰਹੀ ਹੈ, ਮਹੱਲੇ 'ਚੋਂ ਕੂੜਾ ਚੁੱਕਿਆ ਨਹੀਂ ਗਿਆ ਸੀਗਾ। ਇੱਕ ਹੰਕਾਰੀ ਇੱਧਰ ਦਾ ਵਿੱਕੀ ਰਾਣਾ ਕੌਂਸਲਰ ਹੈ ਬੀਜੇਪੀ ਦਾ ਤੇ ਹਰਿਆ ਪਿਆ ਕੌਂਸਲਰ ਹੈ, ਉਹ ਲਗਾਤਾਰ ਮੁਲਾਜ਼ਮਾਂ ਨੂੰ ਪਰੇਸ਼ਾਨ ਕਰ ਰਿਹਾ ਸੀ। ਮੁਲਾਜ਼ਮਾਂ ਨੇ ਕਈ ਵਾਰੀ, ਲੰਬੜਦਾਰ ਨੇ ਵੀ, ਮੁਲਾਜ਼ਮਾਂ ਨੇ ਵੀ ਉਹਨੂੰ ਕਿਹਾ, ਭਾਈ ਪ੍ਰੋਬਲਮ ਕੰਪੈਕਟਰਾਂ ਦੀ ਆ ਰਹੀ ਹੈ, ਕੂੜਾ ਸੱਟਣ ਦੀ ਪ੍ਰੋਬਲਮ ਆ ਰਹੀ ਹੈ, ਇਸ ਕਰਕੇ ਅਸੀਂ ਇੱਕ ਦੋ ਦਿਨਾਂ ਬਾਅਦ ਕੂੜਾ ਸੱਟ ਦਾਂਗੇ। ਪਰ ਉਹ ਗਾਲੀ ਗਲੋਚ ਕੀਤੀ ਉਹਨੇ ਮੁਲਾਜ਼ਮਾਂ ਦੇ ਨਾਲ, ਸਫਾਈ ਸੇਵਕਾਂ ਦੇ। ਜਦੋਂ ਲੰਬੜਦਾਰ ਜਾਂ ਮੁਲਾਜ਼ਮ ਸਾਡੇ ਇਕੱਠੇ ਹੋਏ, ਉਹਨੇ ਉਹਦੇ ਨਾਲ ਵੀ ਗਾਲੀ ਗਲੋਚ ਕੀਤੀ ਹੈ। ਉਹਦੇ ਰੋਸ ਵਜੋਂ ਅੱਜ ਜਿੰਨੀਆਂ ਵੀ ਹਾਜ਼ਰੀਆਂ ਸੀਗੀਆਂ ਵਾਰਡ ਨੰਬਰ 20 ਦੀਆਂ, ਅਫਸਰ ਸਾਹਿਬਾਨ ਵੀ ਇੱਥੇ ਆਏ ਆ ਕਾਰਪੋਰੇਸ਼ਨ ਦੇ ਤੇ ਸਾਡੇ ਮੁਲਾਜ਼ਮ ਵੀ ਆਏ ਆ। ਇੱਦਾਂ ਮੁਲਾਜ਼ਮਾਂ ਦੇ ਨਾਲ ਧੱਕਾ ਹੋ ਰਿਹਾ, ਲੰਬੇ ਸਮੇਂ ਤੋਂ ਹੋ ਰਿਹਾ ਜੀ।
ਨਹੀਂ, ਹੁਣ ਇੱਥੇ ਹੁਣ ਇਹ ਧਰਨੇ ਤੇ ਬੈਠੇ ਨੇ ਤੁਹਾਡੇ ਸਫਾਈ ਸੇਵਕ ਬੈਠੇ ਨੇ, ਕੀ ਲੱਗਦਾ ਵੀ ਇੱਦਾਂ ਮਸਲੇ ਦਾ ਹੱਲ ਹੋ ਜਾਏਗਾ?
ਪਹਿਲੀ ਗੱਲ ਤਾਂ
ਕਿਉਂਕਿ ਹਜੇ ਤੱਕ ਕੋਈ ਵੱਡਾ ਅਫਸਰ ਕੋਈ ਆਇਆ ਨਹੀਂ ਇੱਥੇ ਗੱਲ ਸੁਣ, ਜਿਸ ਢੰਗ ਨਾਲ ਗੱਲ ਕਰ ਰਹੇ ਨੇ ਸਫਾਈ ਸੇਵਕ।
ਪਹਿਲੀ ਗੱਲ ਤਾਂ ਜਿਹੜਾ ਕੰਪੈਕਟਰਾਂ ਦਾ ਰੋਲਾ ਵਾ, ਮੈਂ ਤੁਹਾਨੂੰ ਪਹਿਲਾਂ ਦੱਸਿਆ ਪੂਰੇ ਲੁਧਿਆਣੇ ਦਾ ਰੋਲਾ ਵਾ, ਉਹਦੇ ਕਰਕੇ ਹੀ ਪ੍ਰੋਬਲਮ ਆ ਰਹੀ ਹੈ ਕੂੜੇ ਦੀ। ਕੂੜਾ ਸਿੱਟਣ ਲਈ ਸਾਨੂੰ ਜਿੱਥੇ ਕੰਪੈਕਟਰਾਂ 'ਤੇ ਜਾਣਾ ਪੈ ਰਿਹਾ ਵਾ, ਉੱਥੇ ਸਾਨੂੰ 7 ਤੋਂ 8 ਘੰਟੇ ਖੜ੍ਹਨਾ ਪੈ ਰਿਹਾ ਵਾ, ਵੇਟ ਕਰਨੀ ਪੈ ਰਹੀ ਹੈ ਕੂੜਾ ਸਿੱਟਣ ਦੇ ਲਈ। ਜਿਹੜੀਆਂ ਮਸ਼ੀਨਾਂ ਲੈ ਕੇ ਜਾਂਦੇ ਆ ਜਦ ਉੱਥੇ ਸਿੱਟਣ ਲਈ ਜਾਂਦੀਆਂ ਵਾ, ਉਹਨਾਂ ਨੂੰ ਘੱਟੋ ਘੱਟ 7 ਤੋਂ 8 ਘੰਟੇ ਲੱਗ ਰਹੇ ਆ। ਇਸ ਕਰਕੇ ਕੂੜੇ ਹੀ ਕਰਕੇ ਵਾਲਾ ਜਿਹੜਾ ਝਗੜਾ ਹੋਇਆ ਸਾਡੇ ਮੁਲਾਜ਼ਮ ਦੇ ਨਾਲ, ਜਿਹੜਾ ਬੀਜੇਪੀ ਦਾ ਕੌਂਸਲਰ ਸੀਗਾ, ਉਹਦੇ ਮੁਲਾਜ਼ਮ ਨੇ ਸਾਡੇ ਨੇ ਰਿਕੁਐਸਟ ਵੀ ਕੀਤੀ, ਭਾਈ ਥੋੜ੍ਹਾ ਜਿਹਾ ਸਾਨੂੰ ਟਾਈਮ ਦਿਓ, ਅਸੀਂ ਢੇਰੀਆਂ ਚੱਕ ਦਿੰਦੇ ਆ। ਉਹਨੇ ਨਹੀਂ ਚੱਕੀਆਂ ਤੇ ਇਹਦੇ ਕਰਕੇ ਇਹ ਮੈਂ ਪਹਿਲਾਂ ਦੱਸ ਰਿਹਾ, ਇੱਥੇ ਦੀ ਨਹੀਂ ਗੱਲ ਹੈਗੀ ਇਕੱਲੀ, ਹਾਂ ਸਾਰੇ ਲੁਧਿਆਣੇ ਦੀ ਕੂੜੇ ਦੀ ਪ੍ਰੋਬਲਮ ਹੈ।
ਕੀ ਲੱਗਦਾ ਵੀ ਕੰਪੈਕਟਰਾਂ ਦੀ ਕਮੀ ਹੈ, ਜਿਹੜੀਆਂ ਉਹ ਮਸ਼ੀਨਾਂ ਵਧਣੀਆਂ ਚਾਹੀਦੀਆਂ? ਜਿਸ ਢੰਗ ਨਾਲ ਲੁਧਿਆਣਾ ਸ਼ਹਿਰ ਵੱਡਾ ਸ਼ਹਿਰ, ਇੱਕ ਤਰ੍ਹਾਂ ਪਾਪੂਲੇਸ਼ਨ ਜ਼ਿਆਦਾ ਹੈ ਇੱਥੇ, ਉਸ ਹਿਸਾਬ ਨਾਲ ਕੂੜਾ ਵੀ ਜ਼ਿਆਦਾ ਇਕੱਠਾ ਹੁੰਦਾ ਤੇ ਲਿਫਟਿੰਗ ਨਹੀਂ ਹੋ ਪਾ ਰਹੀ ਕੂੜੇ ਦੀ, ਮਸ਼ੀਨਾਂ ਦੀ ਕਮੀ ਹੈ।
ਮਸ਼ੀਨਾਂ ਦੀ ਕਮੀ ਤਾਂ ਅਸੀਂ ਸ਼ੁਰੂ ਤੋਂ ਕਹਿੰਦੇ ਆਏ ਹਾਂ। ਜਦੋਂ ਕੰਪੈਕਟਰ ਸਿਸਟਮ ਲਾਗੂ ਹੋਇਆ ਸੀਗਾ, ਅਸੀਂ ਅਫਸਰਾਂ ਦੇ ਕੋਲ ਵੀ ਗਏ, ਜੁਆਇੰਟ ਕਮਿਸ਼ਨਰ, ਕਮਿਸ਼ਨਰ ਦੇ ਕੋਲ ਵੀ ਗਏ, ਜਾ ਕੇ ਉਹਨਾਂ ਨੂੰ ਕਹਿ ਕੇ ਆਏ ਜਿਹੜਾ ਕੂੜਾ ਸਿੱਟਣ ਦੀ ਇੱਥੇ ਪੁਖਤਾ ਪ੍ਰਬੰਧ ਹੈ ਉਹ ਨਹੀਂ ਹੈਗੇ ਤੇ ਲਗਾਤਾਰ ਸਾਡੀ ਮੰਗ ਚੱਲ ਰਹੀ ਸੀ। ਇਹ ਤਾਂ ਉਦੋਂ ਖੁਲਾਸਾ ਹੋਇਆ ਜਦੋਂ ਲਗਾਤਾਰ 7-8 ਦਿਨ ਮੀਂਹ ਪਿਆ ਤੇ ਆਹ ਵਾਲੇ ਦਿਨਾਂ ਦੇ ਵਿੱਚ ਕੂੜਾ ਵੀ ਤੁਹਾਨੂੰ ਪਤਾ ਜ਼ਿਆਦਾ ਹੁੰਦਾ ਵਾ ਤੇ ਉਹ ਕੂੜਾ ਸੁੱਟਣ ਦੇ ਲਈ ਜਿਹਦਾ ਮੁਲਾਜ਼ਮਾਂ ਨੂੰ 2-2 ਦਿਨ ਉੱਥੇ ਖੜਾ ਰਿਹਾ। ਕਈ ਵਾਰੀ ਤਾਂ ਸਾਡੇ ਭੁੱਖੇ ਭਾਣੇ ਉੱਥੇ ਮੁਲਾਜ਼ਮ ਖੜੇ ਗਿਰ ਵੀ ਗਏ, ਲੇਡੀਜ਼ ਵੀ ਤੇ ਜੈਂਟਸ ਵੀ ਉੱਥੇ ਦੋ ਤਿੰਨ ਜਗ੍ਹਾ ਤੇ ਗਿਰ ਵੀ ਗਏ ਭੁੱਖ ਦੇ ਨਾਲ ਹੀ ਉੱਥੇ ਖੜੇ ਖੜੇ।
ਹੁਣ ਮੁਲਾਜ਼ਮ ਕਈ ਵੀ ਕਹਿ ਰਹੇ ਸੀ ਸਾਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ, ਵੀ ਮਾੜਾ ਬੋਲਿਆ ਗਿਆ, ਇਹ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ। ਜੇ ਅਮੂਮਨ ਤੁਸੀਂ ਸਮਾਜ ਦੇ ਵਿੱਚ ਵਿਚਰਨਾ ਹੈ ਤੇ ਇਹ ਸ਼ਬਦਾਵਲੀ ਤੋਂ ਕਿਤੇ ਨਾ ਕਿਤੇ ਗੁਰੇਜ਼ ਕਰਨਾ ਚਾਹੀਦਾ। ਇਹ ਨਹੀਂ ਲੱਗਦਾ ਵੀ ਉਹ ਸ਼ਬਦਾਵਲੀ ਬੋਲੀ ਕਿਤੇ ਇੱਕ ਤਰ੍ਹਾਂ ਦਾ ਟਾਰਗੇਟ ਕੀਤਾ ਗਿਆ ਕਿਸੇ ਨੂੰ?
ਇਹ ਜਿਹੜੀ ਪਾਰਟੀ ਹੈ ਆਰਐਸਐਸ ਮਾਈਂਡਡ ਹੈ ਤੇ ਬਹੁਤ ਲੰਬੇ ਸਮੇਂ ਤੋਂ ਦਲਿਤਾਂ ਦੇ ਪ੍ਰਤੀ ਇਹਨਾਂ ਦੀ ਜਿਹੜੀ ਘਿਰਣਾ ਰਹੀ ਹੈ, ਉਹ ਅੱਜ ਉਜਾਗਰ ਹੋ ਗਈ ਹੈ। ਜਿੱਥੇ ਐਡਾ ਫਾਸਟ ਹੈ, ਲੋਕ ਇੱਕ ਦੂਜੇ ਨੂੰ ਮੰਨ ਕੇ ਚੱਲਦੇ ਆ, ਜਾਤੀਵਾਦ ਖਤਮ ਕਰਨਾ ਚਾਹੁੰਦੇ ਆ। ਪੰਜਾਬ ਤਾਂ ਇੱਦਾਂ ਦਾ ਸ਼ਹਿਰ ਹੈ ਜਿੱਥੇ ਹਰ ਇੱਕ ਧਰਮ ਦਾ, ਹਰ ਇੱਕ ਜਾਤੀ ਦਾ ਸਤਿਕਾਰ ਹੁੰਦਾ ਵਾ, ਪਰ ਕਿਤੇ ਨਾ ਕਿਤੇ ਇਹਨਾਂ ਦੀ ਮਾਨਸਿਕਤਾ ਜਿਹੜੀ ਹੈ ਉਹ ਫਿਰ ਨਿਕਲ ਕੇ ਆਉਂਦੀ ਹੈ। ਉਹ ਫਿਰ ਇੱਦਾਂ ਸਾਡੇ ਗਰੀਬ ਗੁਰਬੇ ਦੇ ਨਾਲ ਧੱਕੇਸ਼ਾਹੀ ਤਾਂ ਹੋ ਹੀ ਰਹੀ ਹੈ।
ਕੋਈ ਕਲਿਆਣ ਸਾਹਿਬ, ਪੁਲਿਸ ਕੰਪਲੇਂਟ ਵਗੈਰਾ ਕੀਤੀ ਗਈ ਇਸ ਦੌਰਾਨ ਕੋਈ?
ਪੁਲਿਸ ਕੰਪਲੇਂਟ ਕੀਤੀ ਹੈ। ਪਹਿਲੋਂ ਤਾਂ ਸਾਡੇ ਮੁਲਾਜ਼ਮ ਕਾਨੂੰਨ ਦੇ ਅਦਾਰੇ ਨੂੰ ਲੈ ਕੇ ਚੱਲਣਗੇ। ਬਕਾਇਦਾ ਸਿਸਟਮੈਟਿਕਲੀ ਕੱਲ੍ਹ ਕੰਪਲੇਂਟ ਅਸੀਂ ਕਰਕੇ ਆਏ ਹਾਂ ਸਾਰੇ ਮੁਲਾਜ਼ਮ ਜਾ ਕੇ। ਜੇ ਆਪਣਾ ਉਹਨੂੰ ਗ੍ਰਿਫਤਾਰ ਨਾ ਕੀਤਾ ਜਾਂ ਉਹਦੇ ਤੇ ਸਿੱਧੀ ਕਾਰਵਾਈ ਨਾ ਕੀਤੀ, ਫਿਰ ਅਸੀਂ ਦੇਖਾਂਗੇ ਆਪਣੇ ਤੌਰ ਤੇ ਵੀ ਕੀ ਕਰਨਾ ਕੀ ਨਹੀਂ।
ਕੋਈ ਮੈਮੋਰੈਂਡਮ ਤੁਹਾਡੇ ਵੱਲੋਂ ਕਮਿਸ਼ਨਰ ਸਾਹਿਬ ਨੂੰ ਜਾਂ ਮੇਅਰ ਸਾਹਿਬ ਨੂੰ ਦਿੱਤਾ ਗਿਆ?
ਹਾਲੇ ਤੱਕ ਤਾਂ ਇੱਥੇ ਕੋਈ ਵੀ ਅਫਸਰ ਹੀ ਨਹੀਂ ਪਹੁੰਚਿਆ ਜਿਹਨੂੰ ਅਸੀਂ ਦੁੱਖ ਆਪਣਾ ਦੱਸ ਸਕੀਏ, ਮੁਲਾਜ਼ਮ ਆਪਣਾ ਦੁੱਖ ਦੱਸ ਸਕਣ। ਸਿਰਫ ਯੂਨੀਅਨ ਦੇ ਸਾਡੇ ਜਿਹੜੇ ਪ੍ਰਧਾਨ ਹੈ ਇੱਕ ਦੋ ਉਹ ਆਏ ਸੀਗੇ, ਜਾਂ ਸਾਡਾ ਤਾਂ ਫਰਜ਼ ਹੈ ਸਮਾਜ ਦੇ ਨਾਲ ਖੜਨਾ, ਅਸੀਂ ਤਾਂ ਖੜਨਾ ਹੀ ਖੜਨਾ ਵਾ, ਬਾਕੀ ਕੋਈ ਆਵੇ ਨਾ ਆਵੇ।
ਮਤਲਬ ਇਨਸਾਫ ਲੈਣ ਲਈ ਜਿੱਥੇ ਤੱਕ ਜਿਹੜੀ ਹੱਦ ਤੱਕ ਜਾਣਾ ਪਿਆ
ਜਿਹੜੀ ਹੱਦ ਤੱਕ ਜਾਣਾ ਪਿਆ ਜਾਵਾਂਗੇ, ਚਾਹੇ ਸਾਨੂੰ ਇਸ ਤੋਂ ਬਾਅਦ ਸਮਰਾਲਾ ਚੌਂਕ ਜਾਮ ਕਰਨਾ ਪਿਆ ਉਹ ਵੀ ਕਰਾਂਗੇ।
ਸੋ ਇਹਨਾਂ ਦਾ ਕਹਿਣਾ ਵੀ ਸਾਨੂੰ ਅਗਰ ਇਨਸਾਫ ਨਾ ਮਿਲਿਆ ਤੇ ਤੁਹਾਨੂੰ ਕਹਿ ਸਕਦੇ ਵੀ ਸੜਕਾਂ ਤੱਕ ਜਾਮ ਕਰਨੀਆਂ ਪਿਆ, ਨੈਸ਼ਨਲ ਹਾਈਵੇ ਤੱਕ ਜਾਮ ਕਰਨਾ ਪਿਆ ਕਰਾਂਗੇ, ਪਰ ਇਨਸਾਫ ਅਸੀਂ ਲੈ ਕੇ ਹਟਾਂਗੇ ਔਰ ਜਿਹੜਾ ਧੱਕਾ ਸਾਡੇ ਨਾਲ ਹੋ ਰਿਹਾ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਇੱਦਾਂ ਦੀ ਅਪਡੇਟ ਲਈ ਜੁੜੇ ਰਹੋ city home news ਦੇ ਨਾਲ। ਸੋ ਅੱਜ ਲੁਧਿਆਣਾ ਵਿਖੇ ਮੌਜੂਦ ਹਾਂ। ਪਹਿਲਾਂ ਜਿਵੇਂ ਕਲਿਆਣ ਸਾਹਿਬ ਨੇ ਦੱਸਿਆ ਵੀ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਦੇ ਲਈ ਅਸੀਂ ਲਗਾਤਾਰ ਵਿਰੋਧ ਕਰ ਰਹੇ ਹਾਂ ਔਰ ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਜਿਹੜਾ ਵਿਰੋਧ ਹੈ ਹੋਰ ਜ਼ਿਆਦਾ ਭਾਰੀ ਇਕੱਠ ਨਾਲ ਕੀਤਾ ਜਾਏਗਾ ਔਰ ਸੜਕਾਂ ਤੱਕ ਜਾਮ ਕੀਤੀਆਂ ਜਾਣਗੀਆਂ। ਸੋ ਵਿੱਕੀ ਸੋਤਾ ਜੀ ਵੀ ਪਹੁੰਚੇ ਨੇ। ਸੋਤਾ ਸਾਹਿਬ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਤੁਸੀਂ ਵੀ? ਇਨਸਾਫ ਲੈਣ ਲਈ ਹਮੇਸ਼ਾ ਬਾਲਮੀਕੀ ਭਾਈਚਾਰੇ ਨੂੰ ਸੜਕ ਤੇ ਆ ਕੇ ਬਹਿਣਾ ਪੈਂਦਾ ਹੈ, ਅੱਖਾਂ ਦਿਖਾਣੀਆਂ ਪੈਂਦੀਆਂ, ਚਾਹੇ ਪ੍ਰਸ਼ਾਸਨ ਹੋਵੇ ਚਾਹੇ ਕਾਰਪੋਰੇਸ਼ਨ ਦੇ ਵੱਡੇ ਮੁਲਾਜ਼ਮ ਹੋਣ। ਕੀ ਦੇਖਦੇ ਹੋ ਇਸ ਚੀਜ਼ ਨੂੰ ਸਾਰੀ?
ਦੇਖੋ, ਜਿਹੜਾ ਵਿੱਕੀ ਰਾਣਾ ਵਾ, ਜਿਹੜੀ ਪਾਰਟੀ ਭਾਰਤੀ ਜਨਤਾ ਪਾਰਟੀ ਤੋਂ ਮੈਂ ਸੰਬੰਧਿਤ ਹਾਂ, ਉਸੇ ਪਾਰਟੀ ਤੋਂ ਵੀ ਆ। ਇਹ ਭਾਰਤੀ ਜਨਤਾ ਪਾਰਟੀ ਦੀ ਸੋਚ ਨਹੀਂ ਹੈਗੀ, ਇਹ ਉਹਦੀ ਨਿੱਜੀ ਸੋਚ ਆ। ਜਿਹੜੇ ਉਹਨੇ ਜਾਤੀ ਸੂਚਕ ਸ਼ਬਦ ਇਸਤੇਮਾਲ ਕੀਤੇ ਆ, ਉਹਦੇ ਮੇਰੇ ਸਮਾਜ ਦੇ ਖਿਲਾਫ, ਮੇਰੇ ਭਾਈਚਾਰੇ ਦੇ ਖਿਲਾਫ ਜਾਂ ਸਾਡੇ ਲੁਧਿਆਣਾ ਪੰਜਾਬ ਦੇ ਕਿਸੇ ਵੀ ਖਿਲਾਫ ਅਗਰ ਕੋਈ ਵੀ ਬੰਦਾ ਕਿਸੇ ਵੀ ਪਾਰਟੀ ਤੋਂ ਬਿਲੋਂਗ ਕਰਦਾ ਹੋਵੇ ਤਾਂ ਅਸੀਂ ਧਰਨਾ ਪ੍ਰਦਰਸ਼ਨ ਇੱਦਾਂ ਹੀ ਕਰਾਂਗੇ, ਪਾਰਟੀਬਾਜ਼ੀ ਤੋਂ ਉੱਠ ਕੇ। ਅੱਜ ਸਾਰੇ ਜਿਹੜੇ ਬੈਠੇ ਆ, ਜਿੰਨਾ ਭਾਈਚਾਰਾ ਇੱਥੇ ਬੈਠਾ, ਸਾਰੇ ਪਾਰਟੀਬਾਜ਼ੀ ਤੋਂ ਉੱਠ ਕੇ ਬੈਠੇ ਆ। ਔਰ ਵਿੱਕੀ ਰਾਣੇ ਦੀ ਚਲੋ FIR ਦਾ ਅੱਜ ਸਵੇਰੇ ਹੋ ਗਈ ਆ 138 ਨੰਬਰ, ਪਰ ਉਹਦੀ ਅਰੈਸਟ ਨਹੀਂ ਹੋਈ ਹੈਗੀ। ਔਰ ਇਹਦੇ ਵਿੱਚ ਦੋ ਚੀਜ਼ਾਂ ਵਾ।
ਅਸੀਂ ਦੇਖੋ, ਉਹਨੇ ਗਲਤੀ ਕੀਤੀ ਆ, ਜਾਤੀ ਸੂਚਕ ਸ਼ਬਦ ਬੋਲੇ ਆ। ਉਹ ਜਿਹਦਾ ਦਿਲ ਕਰਦਾ ਉੱਠ ਕੇ ਜਾਤੀ ਸੂਚਕ ਸ਼ਬਦ ਕਹਿ ਦਿੰਦਾ ਵਾ, ਸਾਨੂੰ ਉਸ ਜਾਤੀ ਨਾਲ ਸੰਬੰਧਿਤ ਕਹਿ ਦਿੰਦਾ ਵਾ। ਆ ਹੁਣ ਪੰਜਾਬ ਦੇ ਅੰਦਰ ਹੜ੍ਹ ਪੀੜਤ ਆਇਆ, ਤੁਸੀਂ ਕਈ ਸੋਸ਼ਲ ਮੀਡੀਆ 'ਤੇ ਮੈਂ ਰੀਲਾਂ ਦੇਖ ਰਿਹਾ, ਉਹ ਸਾਡੇ 'ਚ ਲੰਗਰ ਲੈਣਾ ਤੇ ਉੱਥੇ ਜਿਹੜੀ ਰਾਹਤ ਸਮੱਗਰੀ ਆ ਰਹੀ ਆ ਉਹ ਲੈਣਾ ਵੀ, ਉਹ 'ਚ ਵੀ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ। ਸਾਡੇ ਸਮਾਜ ਦੇ ਲੋਕ ਵੀ ਜਾ ਰਹੇ ਆ, ਅਸੀਂ ਵੀ ਸਾਰੇ ਲੋਕਾਂ ਨੇ ਜਿੰਨੇ ਬੈਠੇ ਇੱਥੇ ਫੰਡ ਭੇਜਿਆ ਵਾ ਔਰ ਦੇ ਵੀ ਰਹੇ ਆ, ਪਰ ਉੱਥੇ ਵੀ ਦੱਸਿਆ ਜਾ ਰਿਹਾ ਵੀ ਆ ਜ਼ਿਮੀਂਦਾਰ ਆ ਜੀ, ਇਹ ਸਾਡੀਆਂ ਜ਼ਮੀਨਾਂ ਖਰਾਬ ਹੋ ਗਈਆਂ, ਇਹ ਰਾਹਤ ਸਮੱਗਰੀ ਸਾਡੇ ਲਈ ਆ ਰਹੀ ਆ। ਤੋ ਕਈ ਸੋਸ਼ਲ ਮੀਡੀਆ 'ਤੇ ਔਰ ਕਈ ਚੈਨਲ 'ਤੇ ਦੇਖਿਆ ਵਾ, ਯਾਨੀ ਜਿਹੜੀ ਭੇਦਭਾਵ ਆ, ਛੂਆਛਾਤ ਤੋਂ ਪਹਿਲਾਂ ਜਿਹੜੀ ਅੰਦਰੂਨੀ ਸੀ, ਬਾਹਰੀ ਸੀਗੀ, ਹੁਣ ਜਿਹੜੀ ਅੰਦਰੂਨੀ ਉਹ ਜ਼ਿਆਦਾ ਖਤਰਨਾਕ ਆ। ਔਰ ਵਿੱਕੀ ਰਾਣਾ ਵਰਗਿਆਂ ਨੇ ਜਿਨ੍ਹਾਂ ਦੀ ਇਹ ਮਾਨਸਿਕਤਾ ਵਾ, ਮੈਂ ਆਪਣੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਜੀ ਨੂੰ ਵੀ ਮਿਲਾਂਗਾ ਇਹਨਾਂ ਸਾਥੀਆਂ ਨੂੰ ਲੈ ਕੇ ਕਿ ਇੱਦਾਂ ਦੇ ਬੰਦੇ ਨੂੰ ਤਾਂ ਪਾਰਟੀ 'ਚੋਂ ਹੀ ਪਦ ਮੁਕਤ ਕਰਨਾ ਚਾਹੀਦਾ। ਔਰ ਇਹ ਲੋਕ ਕੋਈ ਇੱਕ ਪਾਰਟੀ ਦੇ ਨਹੀਂ ਹੁੰਦੇ, ਪਹਿਲਾਂ ਵੀ ਇਹ ਦੂਜੀ ਪਾਰਟੀ 'ਚੋਂ ਭਾਰਤੀ ਜਨਤਾ ਪਾਰਟੀ 'ਚ ਆਇਆ ਵਾ।
ਨਹੀਂ, ਕੀ ਲੱਗਦਾ ਵੀ 138 ਦਾ ਤੁਸੀਂ ਕਹਿੰਦੇ ਪਰਚਾ ਵੀ ਦਰਜ ਹੋ ਗਿਆ?
138 number FIR।
138 number FIR ਦਰਜ ਹੋ ਗਈ ਹੋਈ ਹੈ, ਪਰ ਹਜੇ ਜਿਹੜੀ ਹੈ ਗ੍ਰਿਫਤਾਰੀ ਤੋਂ ਦੂਰ ਆ ਉਹ। ਕੀ ਲੱਗਦਾ ਵੀ ਪ੍ਰਸ਼ਾਸਨ ਦੇ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਤਾਂ ਨਹੀਂ ਇਸ ਚੀਜ਼ ਨੂੰ ਲੈ ਕੇ?
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਕਿ ਪ੍ਰਸ਼ਾਸਨ ਤੇ ਦਬਾਅ ਆ ਜਾਂ ਕਿੱਦਾਂ। ਮੈਂ ਤਾਂ ਇਹ ਕਹੂੰਗਾ ਵੀ ਇਸ ਧਰਨੇ ਵਿੱਚ ਮੇਅਰ ਸਾਹਿਬ ਨੂੰ ਵੀ ਆਉਣਾ ਚਾਹੀਦਾ ਸੀਗਾ, ਇਸ ਅਕਾਲੀ ਦਲ, ਬੀਜੇਪੀ, ਆਮ ਆਦਮੀ ਪਾਰਟੀ ਸਾਰਿਆਂ ਨੂੰ ਆਉਣਾ ਚਾਹੀਦਾ ਸੀਗਾ। ਔਰ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵਾਂ, 100 BSN ਦੇ ਤਹਿਤ ਜਿਹੜਾ ਪਰਚਾ ਉੱਤੇ ਦਰਜ ਹੋਇਆ ਵਾ, ਇਹ ਅਵਿਨਾਸ਼ ਕੁਮਾਰ ਵੱਲੋਂ ਜਿਹੜਾ ਸਾਡਾ ਸੁਪਰਵਾਈਜ਼ਰ ਆ ਔਰ ਟਿੱਬਾ ਰੋਡ ਦੇ ਥਾਣੇ 'ਚ ਦਰਜ ਹੋਇਆ ਵਾ। ਔਰ ਆਹ FIR number ਆ, ਅੱਜ ਸਵੇਰੇ ਹੀ ਦਰਜ ਹੋਇਆ ਵਾ। ਇਹਨਾਂ ਸਤਿਕਾਰਯੋਗ ਸਾਥੀਆਂ ਦੇ ਜਿਹੜੇ ਜਾਤੀ ਸਰਟੀਫਿਕੇਟ ਆ ਸਾਡੇ, ਉਹ ਨਾਲ ਲੱਗੇ ਆ। ਔਰ ਇਹ ਜਿੱਦਾਂ ਕਲਿਆਣ ਜੀ ਨੇ ਦੱਸਿਆ ਵੀ ਉਹਦੀ ਲੋਕੇਸ਼ਨ ਜਿਹੜੀ ਬੋਲਦੀ ਆ, ਉਹ ਪੰਜਾਬ ਤੋਂ ਬਾਹਰ ਜਾ ਰਿਹਾ ਦੇ ਕਿਸੇ ਵੀ ਦੂਜੇ ਸ਼ਹਿਰ ਦੇ ਵਿੱਚ ਬੋਲਦੀ ਪਈ ਆ। ਪੁਲਿਸ ਨੂੰ ਲੋਕੇਸ਼ਨ ਤੇ ਆਪਣੀਆਂ ਟੀਮਾਂ ਭੇਜ ਕੇ ਉੱਥੇ ਵਾਇਰਲੈਸ ਰਾਹੀਂ, ਟੈਲੀਫੋਨ ਰਾਹੀਂ ਹੁਣ ਤੱਕ ਤਾਂ ਉਹਦੀ ਅਰੈਸਟ ਪਾ ਦੇਣੀ ਚਾਹੀਦੀ ਸੀਗੀ। ਕਿਉਂਕਿ ਦੇਖੋ, ਸਾਡਾ ਸਮਾਜ, ਸਾਡਾ ਭਾਈਚਾਰਾ, ਇਹ ਅਸੀਂ ਕਦੀ ਵਿਤਕਰਾ ਨਹੀਂ ਕੀਤਾ। ਪਿੱਛੇ ਇੱਕ ਮੈਂ ਥੋੜ੍ਹੇ ਦਿਨ ਪਹਿਲਾਂ ਯੂਪੀ ਤੋਂ ਦਿੱਲੀ ਦੇ ਇੱਕ ਵੀਡੀਓ ਟਰੈਵਲ ਕਰਦੀ ਆਈ ਆ, ਉਹ ਲੇਡੀਜ਼ ਕੀ ਕਹਿ ਰਹੀ ਹੈ, ਕਹਿੰਦੀ ये भंगियों के हाथ का खाना है। ਮੈਂ ਸ਼ਬਦ ਯੂਜ਼ ਨਹੀਂ ਸੀ ਕਰਨਾ ਚਾਹੁੰਦਾ। ਸਾਨੂੰ ਅਲੱਗ-ਅਲੱਗ ਸਟੇਟਾਂ 'ਚ ਅਲੱਗ-ਅਲੱਗ ਨਾਮਾਂ ਦੇ ਨਾਲ ਪੁਕਾਰਿਆ ਜਾਂਦਾ ਵਾ। ਔਰ ਕਹਿੰਦੀ उनका हाथ लगा हुआ है। ਦੇਖੋ, ਸਾਡੇ ਸਮਾਜ ਦੇ ਲੋਕ ਬੁਨਕਰ ਵੀ ਹੈਗੇ ਆ, ਬਿਜ਼ਨਸਮੈਨ ਵੀ ਹੈਗੇ ਆ, ਛੋਟੇ-ਮੋਟੇ ਕਾਰਜਕਸਤ ਵੀ ਹੈਗੇ ਆ। ਉਸ ਤੋਂ ਬਾਅਦ ਸਫਾਈ ਦਾ ਕਿੱਤਾ ਤਾਂ ਅਸੀਂ ਕਰ ਹੀ ਰਹੇ ਆ। ਉਹ ਫਿਰ ਸਾਡੇ ਸਮਾਜ ਦੇ ਹੱਥਾਂ ਦੇ ਬੁਣੇ ਹੋਏ ਉਹ ਚੀਜ਼ਾਂ, ਉਹ ਬਣਾਈਆਂ ਹੋਈਆਂ, ਉਹ ਪ੍ਰੋਡਕਟ ਜਿਹੜੇ ਤੁਸੀਂ ਯੂਜ਼ ਕਰਦੇ, ਫਿਰ ਉਹ ਵੀ ਨਾ ਪਾਇਆ ਕਰੋ। ਮਤਲਬ ਛੂਆਛਾਤ ਖਤਮ ਨਹੀਂ ਹੋ ਰਹੀ ਹੈਗੀ। ਇਹਦੇ ਲਈ ਸਰਕਾਰਾਂ ਨੂੰ ਇੱਕ ਸਖਤ ਕਦਮ ਕਰਨਾ ਪਊਗਾ। ਜਿਹੜਾ ਇਕੱਲੇ SC/ST act ਦੇ ਨਾਲ ਇਹ ਸਰਨਾ ਨਹੀਂ ਹੈਗਾ। ਉਹਨਾਂ ਪਿੱਛੇ ਜੇ ਕਾਰਤਿਕ ਬੱਗਨ ਦਾ ਵੀ ਮਰਡਰ ਹੋਇਆ ਵਾ, ਅਸੀਂ ਉਹ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਉਹਨਾਂ ਨੂੰ ਜਲਦੀ ਦੋਸ਼ੀਆਂ ਨੂੰ ਟਰੇਸ ਕਰੋ। ਸਭ ਤੋਂ ਵੱਡੀ ਗੱਲ ਇਹ ਹੈ, ਮੈਂ ਮਾਣਯੋਗ ਕਮਿਸ਼ਨਰ ਨਗਰ ਲੁਧਿਆਣਾ ਤੇ ਮੇਅਰ ਸਾਹਿਬ ਨੂੰ ਬੇਨਤੀ ਲਾਉਣਾ ਚਾਹੁੰਦਾ ਕਿ ਜਿੰਨੇ ਵੀ ਆ ਹੁਣ ਤੁਸੀਂ ਤਿੰਨ ਚਾਰ ਲੰਬੜਦਾਰ ਸਸਪੈਂਡ ਕੀਤੇ ਆ, ਉਹਦੇ ਵਿੱਚ ਸੈਂਟਰੀ ਇੰਸਪੈਕਟਰ ਕਿਉਂ ਨਹੀਂ ਸਸਪੈਂਡ ਹੁੰਦੇ? CSO ਕਿਉਂ ਨਹੀਂ ਸਸਪੈਂਡ ਹੁੰਦੇ? ਚੀਫ ਸੈਂਟਰੀ ਇੰਸਪੈਕਟਰ ਕਿਉਂ ਨਹੀਂ ਸਸਪੈਂਡ ਹੁੰਦੇ? ਇਹ ਕਾਰਵਾਈ ਇੱਕ ਤਰਫਾ ਜਿਹੜੀ ਗਾਜ ਵਾ ਪਾਣੀ, ਉਹ ਨੀਵੇਂ ਪਾਸੇ ਕਿਉਂ ਆਉਂਦਾ ਵਾ?
ਇੱਕ ਮੈਂ ਕੱਲ ਕਲਿਆਣ ਸਾਹਿਬ ਦੀ ਨਾ ਵੀਡੀਓ ਦੇਖ ਰਿਹਾ ਸੀ ਵਿਪਨ ਜੀ ਦੀ, ਇਹ ਕਹਿ ਰਹੇ ਵੀ ਸ਼ੋਸ਼ਣ ਤਾਂ ਚਲੋ ਸਾਡਾ ਹੋ ਹੀ ਰਿਹਾ, ਇਹ ਮੁਲਾਜ਼ਮਾਂ ਦਾ ਵੀ ਹੋ ਰਿਹਾ, ਪਰ ਕਈ ਜਿਹੜੇ ਐਸੇ ਸਰਕਾਰੀ ਮੁਲਾਜ਼ਮ ਨੇ ਉਹ ਵੱਡੇ ਵੱਡੇ ਅਫਸਰਾਂ ਦੇ ਘਰਾਂ ਦੇ ਵਿੱਚ 20-20, 25-25 ਜਾਣੇ ਜਿਹੜੇ ਨੇ ਉਹ ਕੰਮ ਕਰ ਰਹੇ ਨੇ। ਇਹ ਵੀ ਇੱਕ ਤਰ੍ਹਾਂ ਦਾ ਸ਼ੋਸ਼ਣ ਨਹੀਂ ਹੋ ਸਕਦਾ?
ਬਿਲਕੁਲ ਸ਼ੋਸ਼ਣ ਹੈ।
ਕਲਿਆਣ ਜੀ ਦੀ ਗੱਲ ਮੈਂ ਵੀਡੀਓ ਦੇਖ ਰਿਹਾ ਸੀ।
ਬਿਲਕੁਲ ਸਹੀ ਹੈ। ਮੈਂ ਇਹਨਾਂ ਦੇ ਵਿਚਾਰਾਂ ਨਾਲ ਔਰ ਅਸੀਂ ਵੈਸੇ ਹੀ ਹਮ ਵਿਚਾਰ ਹੈਗੇ ਆ, ਸਹਿਮਤੀ ਕਾਹਦੀ ਆ ਵੈਸੇ ਹੀ।
ਵੱਡੇ ਅਫਸਰਾਂ ਦੀ ਗੱਲ ਨਹੀਂ ਕਰ ਰਿਹਾ, ਜਿਹੜੇ ਲੀਡਰ ਵੀ ਨੇ, ਜਿਹੜੀ ਮੌਜੂਦਾ ਪਾਰਟੀ ਹੈ ਪੰਜਾਬ ਦੇ ਵਿੱਚ ਸਰਕਾਰ ਹੈ, ਉਹ ਲੀਡਰਾਂ ਦੇ ਘਰਾਂ ਦੇ ਵਿੱਚ ਵੀ ਕਈ ਕਈ ਮਤਲਬ ਸੰਖਿਆ ਦੇ ਵਿੱਚ ਜਿਹੜੇ ਨੇ ਮੁਲਾਜ਼ਮ ਉੱਥੇ ਕੰਮ ਕਰ ਰਹੇ ਨੇ।
ਦੇਖੋ, ਪਿਛਲੀ ਸਰਕਾਰ ਦੇ ਵਿੱਚ ਜਦੋਂ ਲੋਕਲ ਬਾਡੀ ਮੰਤਰੀ ਸਰਦਾਰ ਨਵਜੋਤ ਸਿੰਘ ਸੀਗੇ, ਉਹਨਾਂ ਨੇ ਇੱਕ ਨੋਟੀਫਿਕੇਸ਼ਨ ਵੀ ਕੱਢਿਆ ਸੀ ਔਰ ਬੜਾ ਸਖਤੀ ਨਾਲ ਕੀਤਾ ਸੀਗਾ ਕੰਮ ਵੀ ਅਗਰ ਪਾਰਸ਼ਦ ਆ ਜਾਂ MLA ਆ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਵਾ ਜਾਂ ਕੋਈ ਸਰਕਾਰੀ ਅਧਿਕਾਰੀ ਆ, ਕਿਸੇ ਦੇ ਘਰੇ ਕੋਈ ਵੀ ਸਫਾਈ ਕਰਮਚਾਰੀ ਜਾਂ ਉਹ ਜ਼ਰੂਰਤ ਤੋਂ ਵੱਧ ਉੱਥੇ ਕੰਮ ਨਹੀਂ ਹੋਣੇ, ਬੰਦੇ ਮੁਲਾਜ਼ਮ ਘਰਾਂ ਦੇ ਵਿੱਚ ਕੰਮ ਨਹੀਂ ਕਰਨੇ ਚਾਹੀਦੇ। ਉਹ ਚੀਜ਼ਾਂ, ਇਹ ਕਲਚਰ ਆ, ਚੱਲ ਰਿਹਾ, ਦੁਬਾਰਾ ਚੱਲ ਰਿਹਾ ਇਹ ਕਲਚਰ।
ਇਹ ਲੱਗਦਾ ਨਹੀਂ ਵੀ ਇਸ ਚੀਜ਼ ਦੀ ਨਿਖੇਧੀ ਹੈ ਇਹ? ਕਿਤੇ ਨਾ ਕਿਤੇ ਕਮੀ ਆਪਣੇ 'ਚ ਵੀ ਹੈ। ਇੱਥੇ ਕੌਂਸਲਰ ਬਣ ਜਾਂਦਾ ਬੰਦਾ, ਉਹ ਵੀ ਆਪਣੇ ਘਰੇ ਦੋ ਜਾਂ ਤਿੰਨ ਬੰਦੇ ਰੱਖ ਲੈਂਦਾ ਕੰਮ ਕਰਨ ਲਈ।
ਦੇਖੋ, ਮੈਂ ਇਸ ਚੀਜ਼ ਨਾਲ ਤੁਹਾਡੇ ਨਾਲ ਸਹਿਮਤ ਹਾਂ। ਸਾਡਾ ਜਿਹੜਾ ਸਮਾਜ ਨਾ, ਉਹ ਲਤਾੜਿਆ ਹੋਇਆ ਵਾ। ਇਹਨਾਂ ਕੋ ਰੁਜ਼ਗਾਰ ਦਾ ਸਾਧਨ ਜਿਹੜਾ ਹੈਗਾ ਵਾ, ਇਹ ਮੈਂ ਖੁਦ ਕਿੰਨੀ ਵਾਰੀ ਪਹਿਲਾਂ ਵੀ ਕਹਿ ਚੁੱਕਾ, ਜਿੱਦਣ ਅਸੀਂ ਸੰਪੰਨ ਹੋ ਜਾਂਗੇ, ਅਸੀਂ ਝਾੜੂ ਦਾ ਕੀਤਾ ਛੱਡ ਦਾਂਗੇ। ਹਾਲੇ ਸਾਡਾ ਸਮਾਜ ਆਰਥਿਕ ਤੌਰ ਤੇ ਸੰਪੰਨ ਹੀ ਨਹੀਂ ਹੈਗਾ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਇੱਕ ਉੱਥੇ ਇਹ ਸ਼ੋਸ਼ਣ ਕੀਤਾ ਜਾਂਦਾ ਕੌਂਸਲਰਾਂ ਵੱਲੋਂ ਜਾਂ ਕਿਸੇ ਦੂਜੇ ਤੀਜੇ ਵੱਲੋਂ, ਇਹ ਮਜਬੂਰਨ ਵਿਚਾਰੇ ਉਹਨਾਂ ਦੇ ਘਰਾਂ 'ਚ ਕੰਮ ਕਰਦੇ ਆ, ਨਹੀਂ ਤਾਂ ਐਂਡ ਕੀ ਹੋਣਾ ਵਾ, ਇਹਨਾਂ ਦੀ ਗੈਰ ਹਾਜ਼ਰੀ ਲੱਗਣੀ ਆ, ਤਿੰਨ ਗੈਰ ਹਾਜ਼ਰੀਆਂ ਤੋਂ ਬਾਅਦ ਸਸਪੈਂਡ ਹੋ ਜਾਣਾ ਵਾ। ਫਿਰ ਇਹ ਕਿਸੇ ਸਮਾਜ ਦੇ ਆਗੂ ਦੇ ਕੋਲ ਚੌਂਕੀਆਂ ਭਰਨਗੇ ਵੀ ਸਾਡੀ ਬਹਾਲੀ ਕਰਾ ਦਿਓ। ਇਹ ਇਹਨਾਂ ਦੀ ਹਾਂ, ਇਹ ਮਤਲਬ ਇਹ ਐਕਚੁਅਲੀ ਇਹ ਅਸੀਂ ਸ਼ੋਸ਼ਣ ਮੁਕਤ ਨਹੀਂ ਹੋਏ।
ਪ੍ਰੈਸ਼ਰ ਦੇ ਹੇਠ।
ਸ਼ੋਸ਼ਣ ਮੈਂ ਤਾਂ ਕਹਿੰਦਾ ਜਦੋਂ ਬਾਬਾ ਸਾਹਿਬ ਨੇ ਲੜਾਈ ਲੜੀ ਸੀ ਉਦੋਂ ਨਹੀਂ, ਜਿੰਨਾ ਹੁਣ ਸ਼ੋਸ਼ਣ ਹੋ ਰਿਹਾ, ਔਰ ਉਹਦੇ ਵਿੱਚ ਜ਼ਿਆਦਾਤਰ ਕਰਨ ਵਾਲੇ ਆਪਣੇ ਆ।
ਹੁਣ ਅੱਜ ਦਾ ਕੀ ਮਾਹੌਲ ਹੈ ਵੀ ਹੁਣ ਜੇ ਪ੍ਰਸ਼ਾਸਨ ਨਹੀਂ ਸੁਣਦਾ ਤਾਂ ਅੱਗੇ ਕੀ ਰੁਖ ਅਖਤਿਆਰ ਕੀਤਾ ਜਾਏਗਾ?
ਜਿੱਦਾਂ ਸਾਡੀ ਸਾਰੀ ਟੀਮ ਹੈਗੀ ਆ, ਚੌਧਰੀ ਯਸ਼ਪਾਲ ਜੀ ਵੀ ਆਏ ਹੋਏ ਆ, ਕਾਲੀ ਘਈ ਜੀ ਵੀ ਹੈਗੇ, ਅਰੁਣ ਵੈਦ ਜੀ ਵੀ ਬੈਠੇ ਨੇ। ਅਸੀਂ ਆਪਸ ਦੇ ਵਿੱਚ ਮੰਥਨ ਕਰਕੇ, ਜ਼ਿਆਦਾ ਨਹੀਂ, ਅਸੀਂ 5-10 ਮਿੰਟ ਦਾ ਹੀ ਟਾਈਮ ਲੈਣਾ ਵਾ, ਫਿਰ ਅਸੀਂ ਦੇਖਾਂਗੇ, ਅਸੀਂ ਬਾਹਰ ਬਾਈਪਾਸ ਜਾਮ ਕਰ ਦਾਂਗੇ, ਜੋ ਹੋਊਗਾ ਦੇਖੀ ਜਾਊਗੀ। ਇਹ ਚੀਜ਼ਾਂ ਸਾਨੂੰ ਜੇ ਕਾਰਤਿਕ ਬੱਗਨ ਵਾਲੇ ਟਾਈਮ ਨਹੀਂ ਕਰਨੀਆਂ ਪਈਆਂ ਤੇ ਹੁਣ ਕਰ ਦਾਂਗੇ।
ਸੋ ਕਿਹੜਾ ਆਪਣਾ ਬੱਚਾ ਨੂੰ ਪਾਲੂਗਾ ਸਰ?
ਮੈਂ ਪਹਿਲਾਂ ਹੀ ਦੱਸਣਾ ਚਾਹੁੰਦਾ, ਆਊਟਸੋਰਸ ਯਸ਼ਪਾਲ ਜੀ ਬੈਠੇ ਨੇ।
ਸੋਰਸਿਸ ਹੁੰਦੇ ਨੇ, ਵੀ ਕੈਨੋਟ ਡਿਸਕਲੋਜ਼
ਜੀ, ਬਿਲਕੁਲ ਰਾਈਟ ਹੈ, ਪਾਰਟ ਆਫ ਇਨਵੈਸਟੀਗੇਸ਼ਨ।
ਨਹੀਂ ਕਰ ਸਕਦੇ, ਬਟ ਅਸੀਂ ਸਾਰੇ ਸੋਰਸਿਸ ਲਗਾ ਕੇ ਆਪਣੀ ਜਿਹੜੀ ਕਾਨੂੰਨ ਦੇ ਅਨੁਸਾਰ ਜਿਹੜੀ ਇਹਦੀ ਕਾਰਵਾਈ ਕਰ ਰਹੇ ਹਾਂ। ਬਹੁਤ ਜਲਦੀ ਜਿਹੜੀ ਹੈ ਇਨਸਾਫ ਦਵਾਇਆ ਜਾਏਗਾ।
FIR ਕੀਤੀ, ਬੜਾ ਸ਼ੁਕਰਾਨਾ ਤੁਹਾਡਾ ਕਿ ਜਲਦ ਤੁਸੀਂ ਇਨਸਾਫ ਦਵਾਇਆ ਅਸੀਂ ਭਾਈਚਾਰੇ ਨੂੰ। ਮੌਕੇ ਤੇ FIR ਦਰਜ ਕੀਤੀ ਹੈ ਤੇ ਗ੍ਰਿਫਤਾਰੀ ਵੀ ਜਲਦ ਹੋ ਜਾਏਗੀ।
ਹੋਏਗੀ ਜੀ। ਅਸੀਂ ਤੁਹਾਨੂੰ ਮੈਂ ਪਹਿਲਾਂ ਹੀ ਰਿਕੁਐਸਟ ਕੀਤੀ ਹੈ ਕਿ ਅਸੀਂ we are already on the job. ਮੈਂ ਪਹਿਲਾਂ ਹੁਣ ਅਸੀਂ ਸਾਰੇ, ਮੇਰੇ SHO, ਮੈਂ, ਅਸੀਂ ਸਾਰੇ ਉਰੇ ਖੜੇ ਹਾਂ ਤੇ ਕਿਉਂਕਿ ਇੱਥੇ ਵੀ ਅਸੀਂ ਲਾਅ ਐਂਡ ਆਰਡਰ ਦੀ ਗੱਲ ਹੈ।
ਬਿਲਕੁਲ, ਇਹ ਕਾਬਿਲ।
ਉਹ ਅੰਕਲ ਇਹਨਾਂ ਦੀ ਕੁਰਸੀ ਕਰਸੀ ਤੋੜ ਦੇ, ਧੱਕੇਸ਼ਾਹੀ ਨਹੀਂ ਚੱਲੇਗੀ।
ਇਹ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣ ਦਾ ਧੰਨਵਾਦ ਕਰਦੇ, ਕਿਉਂਕਿ FIR ਜਿਹੜੀ ਆ ਉਹ ਕੱਟੀ ਗਈ ਆ, ਉਹਦੇ ਲਈ ਅਸੀਂ ਸ਼ੁਕਰੀਆ ਅਦਾ ਕਰਦੇ ਪੁਲਿਸ ਪ੍ਰਸ਼ਾਸਨ ਦਾ, ਨਹੀਂ ਤਾਂ FIR ਕੱਟਣ ਨੂੰ ਬਹੁਤ ਟਾਈਮ ਲੱਗ ਜਾਂਦਾ ਵਾ। ਤੇ ਨੰਬਰ 2, ਸੈਕੰਡਲੀ ਪੁਲਿਸ ਦਾ ਮਤਲਬ ਹੈ ਦੂਸਰਾ ਇੰਟੈਲੀਜੈਂਸੀ। ਪੁਲਿਸ ਦਾ ਸੈਕੰਡ ਸ਼ਬਦ ਹੈਗਾ ਇੰਟੈਲੀਜੈਂਸੀ। ਇਹ ਚਾਹਣ ਤਾਂ ਸਾਰਾ ਕੁਝ ਸੰਭਵ ਆ, ਇਹ ਨਾ ਚਾਹਣ ਤਾਂ ਕੁਝ ਵੀ ਨਹੀਂਗਾ। ਇਸ ਲਈ ਅਸੀਂ ਇੱਕ ਤਾਂ ਪਾਸੇ ਧੰਨਵਾਦ ਵੀ ਕਰਦੇ ਆ, ਦੂਸਰੇ ਪਾਸੇ ਇਹਨਾਂ ਨਾਲ ਗੁੱਸਾ ਵੀ ਜ਼ਾਹਿਰ ਕਰਦੇ ਆ ਕਿ ਜਲਦ ਤੋਂ ਜਲਦ ਜਿਹੜੀ ਆਂਦੀ ਆ ਗ੍ਰਿਫਤਾਰੀ ਆ ਉਹ ਕੀਤੀ ਜਾਵੇ।
ਸਤਿਕਾਰਯੋਗ।
ਜਿੱਦਾਂ ਮੇਰੇ ਤੋਂ ਪਹਿਲਾਂ ਕਲਿਆਣ ਸਾਹਿਬ ਨੇ ਦੱਸਿਆ ਵੀ ਤਾਜੀ ਘਟਨਾ ਜਿਹੜੀ ਹੋਈ ਹੈ, ਉਹਦੇ ਵਿੱਚ ਇੱਕ ਵੀ ਜਿਹੜਾ ਮੁਜਰਮ ਨਾ ਫੜਨ ਕਰਕੇ ਇਸ ਕਰਕੇ ਹੈਗਾ, ਨਹੀਂ ਤਾਂ ਸਾਨੂੰ ਵੀ ਇੱਥੇ 35-40 ਸਾਲ ਹੋ ਗਏ ਕੰਮ ਕਰਦਿਆਂ ਨੂੰ ਤੇ ਪ੍ਰਸ਼ਾਸਨ ਦੇ ਨਾਲ ਹੀ ਹਮੇਸ਼ਾ ਕੋਆਪਰੇਟ ਕਰਕੇ ਚੱਲੇ ਆ। ਤੇ ਬਾਕੀ ਸੁਮਿਤ ਸੂਦ ਜੀ ਸਾਡੇ ਤਾਂ ਆਪਣੇ ਆ। ਤੇ ਜਿਹੜੀ ਗੱਲ MLA ਸਾਹਿਬ ਨੇ ਇਸ ਗੱਲ ਦਾ ਆਸ਼ਵਾਸਨ ਦਿੱਤਾ ਵਾ ਕਿ ਜਿਹੜਾ ਜਲਦੀ ਜਿਹੜਾ ਉਹ ਬੜਾ ਵਿੱਕੀ ਹੈ ਫੜਿਆ ਜਾਵੇਗਾ।
ਨਹੀਂ, ਉਹ ਤਾਂ ਚੌਧਰੀ ਸਾਹਿਬ ਨੇ ਕਲੀਅਰ ਕਰ ਹੀ ਦਿੱਤਾ ਕਿ ਇੱਥੇ ਰਾਜਨੀਤਿਕ ਦਬਾਅ ਤਾਂ ਕੋਈ ਹੈ ਹੀ ਨਹੀਂ। ਠੀਕ ਹੈ ਚੌਧਰੀ ਸਾਹਿਬ, ਸਹੀ ਗੱਲ ਹੈ?
ਬਿਲਕੁਲ, ਕੋਈ ਰਾਜਨੀਤਿਕ ਦਬਾਅ ਨਹੀਂ।
ਤੇ ਇਸ ਕਰਕੇ ਜੇ 24 ਘੰਟੇ ਦੇ ਵਿੱਚ ਵਿੱਚ ਉਹ ਵਿੱਕੀ ਨਹੀਂ ਅਰੈਸਟ ਹੁੰਦਾ ਜਿੱਥੇ ਪਰਚਾ ਹੋਇਆ ਵਾ, ਜਿਹੜਾ ਜੋ ਕੋਈ ਹੋਰ ਵੀ ਦੋਸ਼ੀ ਹੈ ਜਿਹੜਾ ਸਮਾਜ ਦੇ ਖਿਲਾਫ ਬੋਲਦਾ ਵਾ, ਤੇ ਸਮਾਜ ਨੈਚੁਰਲੀ ਸੜਕਾਂ ਤੇ ਆਊਗਾ, ਸੰਘਰਸ਼ ਕਰੂਗਾ।
ਸਮਾਜਿਕ ਮੁੱਦਾ।
ਇਹ ਵੀ 24 ਘੰਟੇ ਦੇ ਵਿੱਚ ਜੇ ਨਹੀਂ ਹੁੰਦਾ ਤੇ ਸਾਨੂੰ ਸੜਕਾਂ ਤੇ ਆਉਣ ਲਈ ਮਜਬੂਰ ਹੋਣਾ ਪਊਗਾ।
ਜੋ ਬੋਲੇ।
ਦੇਖੋ, ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵਾਂ ਔਰ ਇਹਨਾਂ ਦੀ ਬਹੁਤ ਮਹਾਨ ਸੇਵਾ ਵਾ, ਬਹੁਤ ਔਖੀ ਡਿਊਟੀ ਹੈ ਤੇ ਜਿਹੜਾ ਇਹਨਾਂ ਦੇ ਖਿਲਾਫ ਬੋਲੂਗਾ, ਉਹਦੇ ਖਿਲਾਫ ਸਮਾਜ ਤਾਂ ਖੜਾ ਵੀ ਇਹ, ਮੈਂ ਵੀ ਖੜਾ ਵਾਂ, ਸਾਰੀ ਸਾਰੀ ਸਰਕਾਰ ਖੜੀ ਹੈ। ਔਰ ਦੇਖੋ, ਉਸੇ ਟਾਈਮ ਜਦੋਂ ਇਹ ਗਲਤ ਕੰਮ ਕੀਤਾ ਇਹਨੇ, ਗਲਤ ਬੋਲਿਆ, ਗਲਤ ਸ਼ਬਦਾਵਲੀ ਬੋਲੀ ਆ, ਤੇ ਉਸੇ ਟਾਈਮ ਪੁਲਿਸ ਨੇ ਐਕਸ਼ਨ ਲਿਆ, ਪੁਲਿਸ ਨੇ ਪਰਚਾ ਕਰ ਦਿੱਤਾ ਗਿਆ। ਤੇ ਔਰ ਕੱਲ ਦੀ ਰੇਡ ਵੀ ਕਰ ਰਹੇ ਆ ਤੇ ਤੁਹਾਡੇ ਸਾਹਮਣੇ ਦੁਕਾਨਾਂ ਮਕਾਨ ਬੰਦ ਕਰਕੇ ਭੱਜਿਆ ਹੋਇਆ ਵਾ। ਤੇ ਔਰ ਪੁਲਿਸ ਸਾਹਿਬਾਂ ਨੇ ਮਿਲ ਕੇ ਵਿਸ਼ਵਾਸ ਦਿਵਾਇਆ ਵਾ, ACP ਸਾਹਿਬ ਖੜੇ ਨੇ ਤੇ ਜਲਦੀ ਇਹਦੀ ਅਰੈਸਟ ਪਊਗੀ ਔਰ ਇਹਨਾਂ ਨੂੰ ਇਨਸਾਫ ਮਿਲੂ।
ਅੱਛਾ, ਪਹਿਲਾਂ ਵੀ ਇਹਦੇ ਤੇ ਇਲਜ਼ਾਮ ਲੱਗਦੇ ਰਹੇ ਹੈ ਰਾਣੇ ਦੇ ਉੱਤੇ ਕਿ ਇਹ ਬਦਤਮੀਜ਼ੀ ਕਰਦਾ ਰਿਹਾ ਹੈ।
ਮੈਂ ਤੁਹਾਨੂੰ ਦੱਸਿਆ ਵੀ ਜਿਹੜੀ ਮਾੜੀ ਸੋਚ ਵਾਲੇ ਲੋਕ ਨੇ, ਜਿਹੜੀ ਛੋਟੀ ਸੋਚ ਵਾਲੇ ਲੋਕ ਨੇ, ਤੇ ਉਹਨਾਂ ਦੀ ਮਤਲਬ ਕਿ ਸੋਚ ਇਹੀ ਹੁੰਦੀ ਹੈ ਵੀ ਮਤਲਬ ਕਿ ਅਸੀਂ ਮਤਲਬ ਕਿ ਵੱਡੇ ਆ ਤੇ ਬਾਕੀ ਛੋਟੇ ਨੇ। ਤੇ ਕਿਉਂਕਿ ਇਨਸਾਨੀਅਤ ਧਰਮ ਸਭ ਤੋਂ ਉੱਤਮ ਧਰਮ ਆ, ਇਨਸਾਨੀਅਤ ਦੀ ਸੇਵਾ ਸਭ ਤੋਂ ਉੱਤਮ ਸੇਵਾ ਵਾ, ਔਰ ਇਨਸਾਨ ਅਸੀਂ ਸਾਰੇ ਹੀ ਇਨਸਾਨ ਆ।
ਨਹੀਂ, ਇਹ ਇੱਥੇ ਥੋੜੀ ਜਿਹੀ ਈਗੋ ਪ੍ਰੋਬਲਮ ਦੇਖੋ, ਇਹ ਸਾਰਿਆਂ ਨੇ ਕੰਪਲੇਂਟ ਕੀਤੀ ਹੈ, ਮੇਅਰ ਮੈਮ ਦਾ ਘਰ ਬਿਲਕੁਲ ਸ਼ਾਇਦ ਉਹਨਾਂ ਦੇ ਨਾਲ ਜਿਹੜੀ ਹੈ ਲਾਗ ਡਾਟ ਹੈ, ਜਿੱਦਬਾਜੀ ਹੈ, ਇਸ ਕਾਰਨ ਵੀ ਇਹ ਕੰਮ ਕਰਦਾ ਉਹ।
ਇਹ ਜਿਹੜੇ ਨਹੀਂ,
ਨਹੀਂ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈ, ਸਾਡਾ ਤਾਂ
ਇੱਕ ਮਿੰਟ ਜੀ,
ਨਹੀਂ, ਜੇ ਉਹਦੇ
ਮੁਲਾਜ਼ਮ ਨਾਲ
ਇੱਕ ਮਿੰਟ ਜੀ।
ਨਾਲ ਲਾਗ ਡਾਟ ਹੁੰਦੀ, ਬਲਕਿ ਪਹਿਲਾਂ 1.5 ਸਾਲ ਪਹਿਲਾਂ ਤਾਂ ਮੇਅਰ ਨਹੀਂ ਸੀਗੀ ਉਹ ਬਣੀ ਹੋਈ, ਉਦੋਂ ਵੀ ਇਹਨੇ 2-3 ਵਾਰੀ ਬਲਕਿ ਇਸ ਤਰ੍ਹਾਂ ਦੀ ਹਰਕਤ ਕੀਤੀ ਆ।
ਨਾਲੇ ਉਦੋਂ ਇਹ
ਹਾਂ
ਔਰ ਇਸ ਬੰਦੇ ਦੀ ਮਤਲਬ ਕਿ ਸੋਚ ਮਾੜੀ ਹੈ,
ਕਾਂਗਰਸ 'ਚ ਸੀਗੇ।
ਹਾਂ
ਔਰ ਸੋਚ ਮਾੜੀ ਕਰਕੇ ਕੋਈ ਪਾਰਟੀ ਬਾਜੀ ਵਾਲਾ ਨਹੀਂ ਹੈਗਾ ਇਹਦੇ 'ਚ, ਕੋਈ ਮਤਲਬ ਕਿ ਰਾਜਨੀਤਿਕ ਨਹੀਂ, ਇਹ ਮਤਲਬ ਕਿ ਮਾੜੇ ਬੰਦੇ ਜਿਹੜੇ ਨੇ ਉਹਦੀ ਮਾੜੀ ਸੋਚ ਹੁੰਦੀ ਹੈ ਤੇ ਮਾੜੀ ਸੋਚ ਦਾ ਨਤੀਜਾ ਉਹਨੂੰ ਭੁਗਤਣਾ ਪਊਗਾ।
ਹਾਂ ਹੂੰ
ਅਸੀਂ ਇਹਦੇ ਨਾਲ ਖੜੇ ਹਾਂ।
ਤੇ ਹੁਣ ਨਾਲ ਖੜਨ ਦਾ ਫਾਇਦਾ ਕੀ ਹੈ? ਤਾਂ ਸਮਰਾਲਾ ਚੌਕ ਜਾਣ ਲੱਗੇ, ਅਗਰ ਉਧਰ ਜਾਮ ਹੋਇਆ ਤਾਂ ਪੂਰਾ ਹਾਈਵੇ ਜਾਮੇਗਾ।
ਸਾਡੇ ਭਰਾ ਨੇ ਮਤਲਬ ਕਿ ਦੇਖੋ ਜਿਹੜੇ ਉੱਥੇ ਸਮਰਾਲਾ ਚੌਂਕ ਲੰਘਦੇ ਨੇ, ਕੋਈ ਪੇਸ਼ੈਂਟ ਲੰਘਦਾ, ਕੋਈ ਬਿਮਾਰ ਲੰਘਦਾ, ਉਹ ਵੀ ਸਾਡੇ ਭਰਾ ਨੇ।
ਹਾਂ,
ਤੇ ਅਸੀਂ ਮਤਲਬ ਕਿ ਜਿਹੜਾ ਆਪਣਾ ਕੰਮ ਕਰਨਾ, ਪੁਲਿਸ ਪ੍ਰਸ਼ਾਸਨ ਨੇ ਕੰਮ ਕਰਨਾ, ਉਹ ਪੁਲਿਸ ਪ੍ਰਸ਼ਾਸਨ ਆਪਣਾ ਕੰਮ ਕਰ ਰਹੀ ਹੈ। ਤੇ ਔਰ ਇਹਨਾਂ ਨੂੰ ਟਾਈਮ ਬਾਉਂਡ ਮਤਲਬ ਕਿ ਸੂਦ ਸਾਹਿਬ ਮਤਲਬ ਕਿ 24 ਘੰਟੇ ਦੇ ਵਿੱਚ ਵਿੱਚ ਚੱਕ ਕੇ ਜੋ ਵੀ ਹੈ ਅਰੈਸਟ ਪਾਓ ਇਹਨਾਂ ਦੀ, ਚਾਹੇ ਪਰਿਵਾਰ ਨੂੰ ਲੈ ਕੇ ਆਓ, ਤੇ ਇਹ ਨਹੀਂ ਤਾਂ ਫਿਰ ਇਹ ਇਹਨਾਂ ਦੇ ਨਾਲ ਫਿਰ ਦੁਬਾਰਾ ਖੜਨਾ ਪਊ।
ਹੁਣ ਦਿਓਗੇ 24 ਘੰਟੇ?
ਹਾਂਜੀ ਹਾਂਜੀ, ਬਿਲਕੁਲ ਜੀ।
ਤੁਸੀਂ ਦਿਓਗੇ 24 ਘੰਟੇ ਦਿਓਗੇ ਸਮਰਾਲਾ ਚੌਕ ਜਾਣ ਲਈ?
ਦੱਸੋ ਜਸਪਾਲ ਜੀ, ਦੱਸੋ ਜਸ।
ਹਾਂ
ਵਿਸ਼ਵਾਸ ਤੇ ਏਸੀਪੀ ਸਾਹਿਬ ਖੜੇ, ਏਸੀਪੀ ਸਾਹਿਬ ਵੀ ਵਿਸ਼ਵਾਸ ਦਵਾਉਂਦੇ ਆ ਤੇ ਫਿਰ ਠੀਕ ਹੈ ਸਾਨੂੰ।
ਹਾਂ। ਅਬ ਵਿਧਾਇਕ ਸਾਹਿਬ, ਅਗਰ ਤੁਸੀਂ ਗਰੰਟੀ ਚੱਕ ਰਹੇ ਹੈਗੇ
ਨਹੀਂ ਬਿਲਕੁਲ ਵਾ, ਦੇਖੋ ਸਾਡੇ ਭਰਾ ਖੜੇ, ਜੇ ਸਾਡੇ ਭਰਾ ਨਾਲ ਕਿਸੇ ਨਾਲ ਮਾੜੀ ਸੋ ਮਤਲਬ ਕਿ ਗਲਤ ਸ਼ਬਦਾਵਲੀ ਬੋਲੀ ਹੈ ਤੇ ਉਹਦੇ ਖਿਲਾਫ ਐਕਸ਼ਨ ਹੋਊਗਾ, 100% ਹੋਊਗਾ।
ਤੇ ਵਿਧਾਇਕ ਸਾਹਿਬ
ਕੀਤੀ ਇਹਨਾਂ ਨੇ ਗੱਲ, ਅਸੀਂ ਵੀ we will do.
ਨਹੀਂ, 24 ਘੰਟਿਆਂ ਦੇ ਵਿੱਚ ਕਰੋਗੇ ਅਰੈਸਟ ਹੋਏਗਾ?
ਬ੍ਰਦਰ, ਅਸੀਂ ਜੋ ਸਾਡੀ ਕਾਨੂੰਨ ਅਨੁਸਾਰ ਕਾਰਵਾਈ ਆ, ਉਹ ਹਰ ਹਾਲਤ 'ਚ ਕਰਾਂਗੇ।
ਠੀਕ ਹੈ। ਤਾਂ
ਸੋ ਲੁਧਿਆਣਾ ਮੌਜੂਦ ਆ, ਇੱਕ ਪੱਖ ਤੁਹਾਨੂੰ ਦੱਸਿਆ ਵੀ ਸਫਾਈ ਸੇਵਕਾਂ ਨੇ ਜਿਹੜਾ ਧਰਨਾ ਲਾਇਆ, ਸੋ ਪਰਿਵਾਰ ਨਾਲ ਇੱਥੇ ਸਾਡੇ ਨਾਲ ਮੌਜੂਦ ਨੇ ਵਰਿੰਦਰ ਰਾਣਾ ਜੀ, ਵਿੱਕੀ ਜੀ ਦੀ ਵਾਈਫ ਮੌਜੂਦ ਆ ਔਰ ਮਹੱਲੇ ਦੀਆਂ ਹੋਰ ਜਿਹੜੀਆਂ ਲੇਡੀਜ਼ ਨੇ ਉਹ ਵੀ ਇੱਥੇ ਮੌਜੂਦ ਆਈਆਂ ਹੋਈਆਂ ਔਰ ਇਹਨਾਂ ਦੀ ਵੀ ਤੁਹਾਨੂੰ ਪੱਖ ਸੁਣਾਵਾਂਗੇ। ਤੁਸੀਂ ਉਹਨਾਂ ਦਾ ਪੱਖ ਵੀ ਸੁਣਿਆ, ਇਹਨਾਂ ਦਾ ਪੱਖ ਵੀ ਤੁਹਾਨੂੰ ਰੱਖਾਂਗੇ ਵੀ ਆਖਿਰਕਾਰ ਗੱਲ ਹੋਈ ਕੀ ਸੀ।
ਠੀਕ ਆ
ਦੀਦੀ, ਆਖਿਰਕਾਰ ਗੱਲ ਹੋਈ ਕੀ ਸੀ ਇੱਥੇ?
ਭਾਜੀ, ਗੱਲ ਕੁਛ ਵੀ ਨਹੀਂ ਹੋਈ ਸੀ ਮਾੜੀ ਜੀ। ਮੈਂ ਇਹੀ ਕਹਿੰਦੀ ਆ ਕਿ ਅਸੀਂ ਕੂੜਾ ਰੱਖਿਆ ਸੀ ਬਾਹਰ, ਇਹਨਾਂ ਨੂੰ ਗੱਡੀ 3 ਵਜੇ ਦੀ ਹੋਰਨਾ ਮਾਰਦੀ, ਮੈਂ ਕੂੜਾ ਬਾਹਰ ਰੱਖਿਆ, ਮੇਰੇ ਥੋੜੀ ਸਿਹਤ ਠੀਕ ਨਹੀਂ ਸੀਗੀ, ਮੈਂ ਅੰਦਰ ਚੱਲ ਗਈ। ਮੈਂ ਕਿਹਾ ਚਲੋ 10 ਮਿੰਟ ਉਡੀਕਿਆ ਗੱਡੀ ਨੂੰ, ਨਹੀਂ ਆਏ, ਫਿਰ ਮੈਂ ਅੰਦਰ ਚੱਲ ਗਈ। ਮੈਂ ਕਿਹਾ ਥੋੜੀ ਦੇਰ ਤੱਕ ਆਓਗੇ। ਗਾਂ ਨੇ ਆ ਕੇ ਕੂੜਾ ਖਿਲਾਰਤਾ। ਇੱਕ ਡਸਟਬਿਨ ਜਿਹਦੇ 'ਚ ਸਹੀ ਸੀ ਉਹ ਕੂੜਾ ਉਹਨਾਂ ਨੇ ਲੈ ਲਿਆ ਤੇ ਦੂਸਰਾ ਉਹਨਾਂ ਨੇ ਮਤਲਬ ਗਾਂ ਨੇ ਖਿਲਾਰਿਆ ਹੋਇਆ ਸੀ ਤੇ ਇਹਨਾਂ ਨੇ ਕਿਹਾ ਕਿ ਦੂਸਰਾ ਵੀ ਲੈ ਜਾਓ ਤੁਸੀਂ। ਕਹਿੰਦੇ ਅਸੀਂ ਨਹੀਂ ਚੱਕਣਾ ਕੂੜਾ।
ਮਤਲਬ ਕੂੜਾ ਚੱਕਣ ਕਰਕੇ ਜਿਹੜਾ ਇਹ ਗੱਲਬਾਤ ਹੋਈ ਹੈ।
ਹਾਂਜੀ, ਕੂੜਾ ਚੱਕਣ ਕਰਕੇ ਮਸਲਾ, ਹੋਰ ਕੋਈ ਗੱਲ ਵੀ ਨਹੀਂ ਹੋਈ ਹੈ ਇਹਨਾਂ ਦੀ। ਤੇ ਬਸ ਇੰਨੀ ਕੀ ਗੱਲ ਕਰਨ ਤੋਂ ਬਾਅਦ ਤੇ ਉਹ ਕਹਿੰਦੇ ਕਿ ਨਹੀਂ, ਅਸੀਂ ਕੂੜਾ ਨਹੀਂ ਚੱਕਣਾ। ਤੇ ਮੇਰੇ ਹਸਬੰਡ ਬਾਹਰ ਆ ਕੇ ਕਹਿੰਦੇ ਨਹੀਂ, ਤੁਸੀਂ ਕੂੜਾ ਲੈ ਕੇ ਜਾਓ ਤੇ ਇਹ ਮਤਲਬ ਅਸੀਂ ਇਦਾਂ ਕਰੋ, ਤੁਸੀਂ ਗੱਡੀ ਰੋਕੋ ਤੇ ਮੈਂ ਆਪਣੀ ਵਾਈਫ ਨੂੰ ਕਹਿੰਦਾ ਮੈਂ ਕੂੜਾ ਭਰਵਾ ਦਿੰਦਾ ਆ। ਮੈਨੂੰ ਉਹਨਾਂ ਨੇ ਆਵਾਜ਼ ਮਾਰੀ, ਮੈਂ ਅੰਦਰੋਂ ਬਾਹਰ ਆ ਗਈ। ਮੈਂ ਕੂੜਾ ਭਰਿਆ ਸਾਰਾ, ਸਾਫ਼ ਸਫਾਈ ਕੀਤੀ, ਕੂੜਾ ਡਸਟਬਿਨ ਬਾਹਰ ਰੱਖਤਾ ਤੇ ਇਹਨਾਂ ਨੇ ਕੂੜਾ ਨਹੀਂ ਚੱਕਿਆ।
ਇਹਨਾਂ ਨੇ ਕਿਹਾ ਗੱਡੀ ਅੱਗੇ ਨਹੀਂ ਲੈ ਕੇ ਜਾਣੀ, ਮਤਲਬ ਇਹਨਾਂ ਨੇ ਗੱਡੀ ਬੰਦ ਕਰਤੀ ਕਿ ਗੱਡੀ ਅੱਗੇ ਨਹੀਂ ਲੈ ਕੇ ਜਾਣੀ, ਤੁਸੀਂ ਪਹਿਲਾਂ ਤੁਸੀਂ ਕੂੜਾ ਚੱਕੋ। ਇਹ ਕਹਿੰਦੇ ਅਸੀਂ ਮਤਲਬ ਕੂੜਾ ਨਹੀਂ ਚੱਕਣਾ, ਬਸ ਹੋਰ ਕੋਈ ਮੈਟਰ ਨਹੀਂ ਹੈ।
ਬਸ ਇਹ ਆ, ਬਸ ਹੋਰ ਕੋਈ ਗੱਲ ਨਹੀਂ, ਆਹੀ ਗੱਲ ਆ।
ਮਤਲਬ ਸਿਰਫ ਇੰਨੀ ਗੱਲ ਦੇ ਪਿੱਛੇ ਸਿਸਟਮ ਹੋ ਗਿਆ ਖੜਾ।
ਹਾਂ, ਬਸ।
ਹਾਂਜੀ ਹਾਂਜੀ।
ਤੇ ਜਿਹੜਾ ਇਹ ਕੂੜਾ ਵਗੈਰਾ ਖੋਲਿਆ, ਤੁਹਾਡਾ ਕੰਮ ਕੁੰਮ ਵੀ, ਦੁਕਾਨਾਂ ਦੁਕੂਨਾਂ ਵੀ ਤੁਹਾਡੀਆਂ ਬੰਦ ਪਈਆਂ ਸਾਰੀਆਂ,
ਇਹ ਹਾਂਜੀ, ਸਾਡੀ ਦੁਕਾਨਾਂ ਬੰਦ ਪਈਆਂ ਭਾਜੀ,
ਹਾਂ, ਸਾਰਾ ਕੂੜਾ ਸੜ,
ਕੰਮ ਕੁਮ ਸਾਰਾ ਬੰਦ ਹੋਇਆ ਪਿਆ।
ਸਾਰਾ ਬੰਦ ਕੀਤਾ।
ਦੁੱਧ ਸਾਰਾ ਖਰਾਬ ਹੋ ਗਿਆ ਅੰਦਰ।
ਸਾਡਾ ਦੁੱਧ ਕਿੰਨਾ ਖਰਾਬ ਹੋ ਗਿਆ ਅੰਦਰ। ਕੱਲ 4 4 4:30 ਵਜੇ ਸਾਡੀ ਗੱਡੀ ਆਉਂਦੀ ਦੁੱਧ ਦੀ, ਉਹ ਉਦੋਂ ਦਾ ਇਹਨਾਂ ਨੇ ਮਤਲਬ ਉਸ ਤੋਂ ਬਾਅਦ ਜਦੋਂ ਗੱਡੀ ਦੁੱਧ ਲਾਹ ਕੇ ਗਈ, ਉਹਨਾਂ ਨੇ ਨਾਲ ਹੀ ਕੂੜਾ ਖਿਲਾਰਤਾ।
ਤੇ ਤੁਹਾਨੂੰ ਪਤਾ ਵੀ ਤੁਹਾਡੇ ਹਸਬੈਂਡ ਤੇ ਕਾਰਵਾਈ ਵੀ ਹੋ ਚੁੱਕੀ, ਕਾਨੂੰਨੀ ਕਾਰਵਾਈ, ਪਰਚਾ ਵੀ ਦਰਜ ਹੋ ਚੁੱਕਿਆ।
ਹਾਂਜੀ, ਪਤਾ ਹੈ।
ਤੇ ਫਿਰ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲੇ ਤੁਸੀਂ ਜਾਂ ਕਿਸੇ ਇਲਾਕਾ ਐਮਐਲਏ ਨੂੰ ਮਿਲੇ, ਕਿਸੇ ਨੂੰ ਕੀਤੀ ਫਰਿਆਦ ਲਾਈ ਵੀ ਇਹ ਜਿਹੜੀ ਚੀਜ਼ ਹੈ ਗਲਤ ਹੋਈ ਹੈ?
ਕਿਸ ਚੀਜ਼? ਹਾਂਜੀ।
ਤੇ ਕੀ ਆਸ਼ਵਾਸਨ ਮਿਲਿਆ ਫਿਰ?
ਹਾਲੇ ਤੱਕ ਭਾਜੀ ਕੋਈ ਰਿਸਪੌਂਸ ਨਹੀਂ ਹੈਗਾ। ਹਾਂਜੀ।
ਤੇ ਲੱਗਦਾ ਵੀ ਮਹੱਲਾ ਤੁਹਾਡਾ ਤੁਹਾਡੇ ਨਾਲ ਖੜਾ?
ਹੁਣ ਐਮਐਲਏ ਸਾਹਿਬ ਜੀ ਵੀ ਹੁਣ ਆਏ ਆ ਤੇ ਇਹਨਾਂ ਨੇ ਮੈਨੂੰ ਨਹੀਂ ਪਤਾ ਕਿ ਕੀ ਕਾਰਵਾਈ ਕੀਤੀ, ਕੀ ਨਹੀਂ ਕੀਤੀ, ਮੈਨੂੰ ਨਹੀਂ ਪਤਾ ਇਸ ਚੀਜ਼ ਦਾ, ਕਿਉਂਕਿ ਅਸੀਂ ਹੁਣ ਘਰੋਂ ਆਏ ਆ ਕਿ ਮਤਲਬ ਅਸੀਂ ਅੰਦਰ ਸੀਗੇ। ਹਾਂਜੀ।
ਨਹੀਂ, ਤੁਹਾਡੇ ਵੱਲੋਂ, ਪਰਿਵਾਰ ਵੱਲੋਂ ਜਾਂ ਮਹੱਲੇ ਵੱਲੋਂ ਐਮਐਲਏ ਸਾਹਿਬ ਨੂੰ ਮਿਲਿਆ ਗਿਆ ਕਿ ਨਹੀਂ?
ਸਾਰਾ ਸਾਰਾ ਮਹੱਲਾ ਮੇਰੇ ਨਾਲ ਆ। ਮੇਰੇ ਮਹੱਲੇ ਨੂੰ ਕਿਸੇ ਨੂੰ ਵੀ ਪੁੱਛ ਲਓ ਕਿ ਅਸੀਂ ਗਲਤ ਆ, ਅਸੀਂ ਗਲਤ ਬੋਲਦੇ ਆ।
ਹੁਣ ਮਾਤਾ ਜੀ ਵੀ ਕਹਿ ਰਹੇ, ਮਾਤਾ ਜੀ ਕਿੰਨੇ ਸਾਲ ਤੋਂ ਰਹਿ ਰਹੇ ਹੋ ਇੱਥੇ?
ਅਸੀਂ ਤਾਂ ਰਹਿ ਰਹੇ 35 ਸਾਲ ਤੋਂ, ਅਸੀਂ ਤਾਂ ਕਦੀ ਕਿਸੇ ਨਾਲ ਲੜਦੇ ਨਹੀਂ ਦੇਖੇ। ਬਹੁਤ ਵਧੀਆ ਬੰਦੇ, ਬਹੁਤ ਬਹੁਤ ਵਧੀਆ, ਇੰਨਾ ਵਧੀਆ।
ਕੀ ਹੈ ਪਰਿਵਾਰ? ਵਧੀਆ ਪਰਿਵਾਰ,
ਇਹਨਾਂ ਮੂਹਰੇ ਕੋਈ ਕੂੜਾ ਕਰ ਦੇਵੇ, ਝਾੜੂ ਮਾਰ ਦੇਵੇ, ਇਹ ਕਦੀ ਨਹੀਂ ਲੜਦੇ। ਬਹੁਤ ਵਧੀਆ।
ਮਤਲਬ ਸੋਸ਼ਲੀ ਸੇਵਾ ਕਰਨ ਵਾਲਾ ਪਰਿਵਾਰ ਹੈ।
ਹਾਂਜੀ, ਬਹੁਤ ਜ਼ਿਆਦਾ ਸੇਵਾ ਕਰਦੇ। ਅੱਜ ਤੱਕ ਅਸੀਂ ਭਾਵੇਂ ਲੜ ਪਈਏ, ਇਹਨੇ ਨਹੀਂ ਕਦੀ ਲੜਨਾ, ਨਾ ਵਹੁਟੀਆਂ ਨਾ ਮੁੰਡੇ। ਬਹੁਤ ਵਧੀਆ।
ਸੋ ਇਹ ਮਹੱਲੇ ਵਾਲੇ ਦੇ ਤੁਸੀਂ ਸੁਣੀ ਇਹ ਗੱਲ ਵੀ ਇੱਕ ਅੱਛਾ ਪਰਿਵਾਰ ਹੋਣ ਦੇ ਨਾਤੇ ਮਹੱਲੇ ਦੇ ਵਿੱਚ 35 ਸਾਲ ਤੋਂ ਇਹ ਰਹਿ ਰਹੇ ਨੇ ਔਰ ਕਿਸੇ ਨਾਲ ਉੱਚੀ ਨੀਵੀਂ, ਕਿਸੇ ਨਾਲ ਨੀਵੀਂ ਨਹੀਂ ਬੋਲਿਆ ਗਿਆ, ਜੋ ਇਹਨਾਂ ਦਾ ਕਹਿਣਾ। ਬਾਕੀ ਐਮਐਲਏ ਸਾਹਿਬ ਮੌਕੇ 'ਤੇ ਆਏ ਹੋਏ ਆ, ਉਹਨਾਂ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਐਮਐਲਏ ਸਾਹਿਬ ਪਰਿਵਾਰ ਨੂੰ ਮਿਲਦੇ ਨੇ ਕਿ ਕੀ ਆਸ਼ਵਾਸਨ ਦਿੰਦੇ ਨੇ, ਇਹ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਦੱਸਦੇ ਹਾਂ।
ਜਿਹੜੀ ਆਪਣੀ ਪ੍ਰੋਬਲਮ ਹੈ ਤਾਂ ਦੱਸੋ ਭੈਣ ਜੀ, ਦੱਸੋ।
ਆ ਜਾਓ ਅੱਗੇ। ਕੌਣ ਨੇ?
ਇੱਧਰ ਆਓ ਜੀ, ਇੱਧਰ ਆਓ।
ਹਾਂਜੀ ਭੈਣ ਜੀ, ਦੱਸੋ।
ਭਾਜੀ, ਆਹ ਤਾਂ ਨਜਾਇਜ਼ ਹੈ ਨਾ।
ਦੇਖੋ, ਮੈਂ ਤਾਂ ਧਰਨਾ ਲਾਉਣ ਉਠਾਉਣ ਆਇਆ ਵਾਂ।
ਹਾਂ, ਮੈਂ ਉਹੀ ਸਾਡੇ।
ਮੈਂ ਤਾਂ ਧਰਨਾ ਲਾਈ ਬੈਠੇ ਸੀ ਸਾਰਾ, ਮਤਲਬ ਕਿ ਲੋਕਾਂ ਦੇ ਫੋਨ ਆਉਣ ਲੱਗੇ ਵੀ ਕੂੜਾ ਨਹੀਂ ਚੱਕਿਆ।
ਸੋ ਮੌਕੇ 'ਤੇ ਐਮਐਲਏ ਭੋਲਾ ਜੀ ਇੱਥੇ ਆਏ ਸੀ ਔਰ ਉਹਨਾਂ ਨੇ ਦੋਨੋਂ ਪਾਰਟੀਆਂ ਦਾ ਜਿਨ੍ਹਾਂ ਨੇ ਇੱਥੇ ਝਗੜਾ ਸੀ, ਜਿਹਦੇ ਕਰਕੇ ਧਰਨਾ ਲੱਗਿਆ, ਦੋਨਾਂ ਦੀ ਗੱਲਾਂ ਸੁਣੀਆਂ ਔਰ ਵਾਲਮੀਕੀ ਭਾਈਚਾਰੇ ਨੂੰ, ਸਫਾਈ ਕਰਮਚਾਰੀਆਂ ਨੂੰ ਕਿਹਾ ਗਿਆ ਵੀ ਧਰਨਾ ਜਿਹੜਾ ਹੈ ਚੁਕਾਇਆ ਗਿਆ। ਹੁਣ ਮੌਕੇ 'ਤੇ ਧਰਨਾ ਪੁਲਿਸ ਪ੍ਰਸ਼ਾਸਨ ਵੀ ਇੱਥੇ ਖੜ੍ਹਾ, ਧਰਨਾ ਚੁਕਾ ਦਿੱਤਾ ਗਿਆ ਔਰ ਆਸ਼ਵਾਸਨ ਦਿੱਤਾ ਗਿਆ ਵੀ ਜਿਹੜਾ ਵਿੱਕੀ ਰਾਣਾ ਉਹਦੀ ਗ੍ਰਿਫਤਾਰੀ ਜਿਹੜੀ ਹੈ ਉਹ ਪ੍ਰਸ਼ਾਸਨ ਨੇ ਕਿਹਾ ਵੀ ਜਲਦ ਕੀਤੀ ਜਾਏਗੀ, ਉਹ 'ਤੇ ਕਾਨੂੰਨੀ ਕਾਰਵਾਈ ਦੇ ਤਹਿਤ ਪਰਚਾ ਵੀ ਅੱਜ ਦਰਜ ਹੋ ਗਿਆ ਹੋਇਆ। ਸੋ ਭੋਲਾ ਜੀ ਆਏ ਸੀ, ਇੱਕ ਤਰ੍ਹਾਂ ਦਾ ਜਿਹੜਾ ਧਰਨਾ ਸੀ ਉਹ ਚੁਕਾ ਦਿੱਤਾ ਗਿਆ ਔਰ ਜਿਹੜਾ ਕੂੜਾ ਕਰਕੇ ਜਿਹੜੀ ਸੜਕ ਜਾਮ ਕੀਤੀ ਗਈ ਸੀ ਉਹ ਵੀ ਲਿਫਟਿੰਗ ਲਈ ਕਹਿ ਦਿੱਤਾ ਹੋਇਆ, ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ ਕਹਿ ਦਿੱਤਾ ਵੀ ਉਹ ਕੂੜਾ ਜਲਦ ਤੋਂ ਜਲਦ ਚੱਕਿਆ ਜਾਵੇ ਔਰ ਜਿਹੜੀ ਪਾਣੀ ਦੀ ਸਮੱਸਿਆ ਸੀ ਮਹੱਲੇ ਵਾਲਾ ਦੀ, ਉਹਨਾਂ ਦਾ ਵੀ ਆਸ਼ਵਾਸਨ ਦਿੱਤਾ ਵੀ ਜਲਦ ਤੋਂ ਜਲਦ ਜਿਹੜੀਆਂ ਨੇ ਉਹ ਪਾਣੀ ਦਾ ਵੀ ਜਲਦ ਤੋਂ ਦਾ ਇੰਤਜ਼ਾਮ ਕੀਤਾ ਜਾਏਗਾ, ਜਿਹੜੀ ਉਹ ਰੁਕਾਵਟ ਆ ਰਹੀ ਉਹਨੂੰ ਠੀਕ ਕੀਤਾ ਜਾਏਗਾ। ਸੋ ਕੈਮਰਾਮੈਨ ਵਿਕਾਸ ਦੇ ਨਾਲ ਸਿੱਕੀ ਭਾਰਤੀ, ਲੁਧਿਆਣਾ।